ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਦੋ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕਰਾਂਗੇ, ਖਾਸ ਕਰਕੇ ਇੱਕ ਮਸਲਾ ਜੋ ਅੱਜ ਚਰਚਾ ਦਾ ਵਿਸ਼ਾ ਬਣਿਆ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਤੇ ਉਸਦੇ ਭਰਾ ਹਰਪ੍ਰੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਇਹ ਕਹਿ ਕੇ ਕਿ ਉਸ ਦੇ ਕੋਲੋਂ ਨਸ਼ਾ ਬਰਾਮਦ ਹੋਇਆ। ਉਹ ਪੂਰੀ ਐਫ ਆਈ ਆਰ ਦੀ ਕਹਾਣੀ ਕੀ ਹੈ, ਸੱਚ ਕੀ ਹੈ ਤੇ ਮਾਪੇ ਕੀ ਕਹਿ ਰਹੇ ਨੇ? ਮਾਪਿਆਂ ਦਾ ਇਹ ਕਹਿਣਾ ਹੈ ਕਿ ਇਹ ਸਾਰਾ ਕੁਝ ਬਦਨਾਮ ਕਰਨ ਦੇ ਲਈ ਹੈ। ਆਖਰਕਾਰ ਸੱਚ ਕੀ ਹੈ, ਇਹ ਲੋਕ ਵੀ ਜਾਣਨਾ ਚਾਹੁੰਦੇ ਨੇ, ਕਿਉਂਕਿ ਨਸ਼ਿਆਂ ਦੇ ਵਿਰੁੱਧ ਤਾਂ ਮੁਹਿੰਮ ਚਲਾਉਣ ਵਾਲਿਆਂ ਵਿੱਚੋਂ ਇੱਕ ਸੀ ਅੰਮ੍ਰਿਤਪਾਲ ਸਿੰਘ, ਜੋ ਕਿ ਐਮਪੀ ਬਣ ਗਏ ਉਸੇ ਮੁੱਦੇ ਦੇ ਆਧਾਰ ਤੇ। ਤਾਂ ਫਿਰ ਇਹ ਮਸਲਾ ਕੀ ਅੰਮ੍ਰਿਤਪਾਲ ਸਿੰਘ ਦੀ ਸਿਆਸਤ ਨੂੰ ਫਿੱਕਾ ਕਰੇਗਾ ਜਾਂ ਫਿਰ ਅੰਮ੍ਰਿਤਪਾਲ ਦੇ ਸਮਰਥਕ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੋਣਗੇ? ਪਰ ਪੁਲਿਸ ਤਾਂ ਕਹਿ ਰਹੀ ਹੈ ਕਿ ਇਹ ਸਾਰਾ ਕੁਝ ਸੱਚ ਹੈ, ਇਸੇ ਕਰਕੇ ਹੀ ਗ੍ਰਿਫਤਾਰ ਕੀਤਾ ਗਿਆ। ਇਸ ਤੇ ਗੱਲ ਕਰਾਂਗੇ। ਦੂਸਰਾ ਮਸਲਾ ਜਿਹੜਾ, ਉਸ ਦੇ ਉੱਤੇ ਵੀ ਝਾਤ ਪਾਵਾਂਗੇ, ਕਿਉਂਕਿ ਸ਼ਿਵ ਸੈਨਾ ਦੇ ਇੱਕ ਆਗੂ ਤੇ ਜਦੋਂ ਹਮਲਾ ਹੋਇਆ ਤਾਂ ਸਾਰੇ ਪਾਸੇ ਹਾਹਾਕਾਰ ਮੱਚ ਗਈ ਕਿ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ ਪੰਜਾਬ ਦੀ। ਸਿਆਸੀ ਲੀਡਰਾਂ ਨੇ ਵੀ ਇਹ ਬਿਆਨ ਦਿੱਤੇ, ਪਰ ਇੱਕ ਦੂਜਾ ਪਾਸਾ ਵੀ ਸਾਹਮਣੇ ਆਇਆ ਕਿ ਇੱਕ ਹੋਰ ਸ਼ਿਵ ਸੈਨਾ ਦਾ ਆਗੂ ਹੈ ਜਿਸ ਨੇ ਕਿ ਇੱਕੀ ਸਾਲਾ ਨੌਜਵਾਨ ਦੇ ਉੱਤੇ ਹਮਲਾ ਕੀਤਾ, ਹਮਲਾ ਹੀ ਨਹੀਂ ਕੀਤਾ, ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦੇ ਬਾਕੀ ਪਰਿਵਾਰਕ ਮੈਂਬਰ ਵੀ ਉਸ ਕੇਸ 'ਚ ਨਾਮਜ਼ਦ ਦੱਸੇ ਜਾ ਰਹੇ ਨੇ। ਉਹ ਪੂਰਾ ਮਸਲਾ ਕੀ ਹੈ, ਉਸ ਤੇ ਵੀ ਗੱਲ ਕਰਾਂਗੇ ਕਿ ਉਹ ਸ਼ਿਵ ਸੈਨਾ ਆਗੂ ਹੈ ਜਿਹੜਾ, ਉਹ ਕੌਣ ਹੈ ਤੇ ਕਿਸ ਦਾ ਕਤਲ ਹੋਇਆ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਜੀ, ਐਮਪੀ ਅੰਮ੍ਰਿਤਪਾਲ ਸਿੰਘ ਉਦੋਂ ਚਰਚਾ ਚ ਆਉਂਦੇ ਨੇ ਜਦੋਂ ਸਹੁੰ ਚੁੱਕਣੀ ਸੀ, ਤਾਂ ਉਦੋਂ ਬੜੇ ਅੜਿੱਕੇ ਪਏ ਰਹੇ, ਫਿਰ ਲਿਆਂਦਾ ਗਿਆ, ਨਾ ਤਸਵੀਰ ਜਾਰੀ ਹੋਈ ਨਾ ਵੀਡੀਓ ਹੋਈ, ਉਸ ਤੇ ਵੀ ਬੜੀ ਚਰਚਾ ਹੋਈ। ਪਰ ਆਖਰਕਾਰ ਇੱਕ ਗੱਲ ਰਾਹਤ ਮਿਲੀ ਲੋਕਾਂ ਨੂੰ, ਖਡੂਰ ਸਾਹਿਬ ਦੇ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਅੰਮ੍ਰਿਤਪਾਲ ਨੂੰ, ਕਿ ਚਲੋ ਸਾਡਾ ਐਮਪੀ ਸਾਡੀ ਨੁਮਾਇੰਦਗੀ ਕਰੇਗਾ, ਸਹੁੰ ਤਾਂ ਚੁੱਕੀ, ਐਨਐਸਏ ਕਦੋਂ ਹਟਦੀ ਹੈ ਬਾਅਦ ਦੀਆਂ ਗੱਲਾਂ ਨੇ। ਪਰ ਇਹ ਉਹ ਮਾਮਲਾ ਹਾਲੇ ਠੰਡਾ ਨਹੀਂ ਸੀ ਹੋਇਆ ਚਰਚਾ ਦਾ, ਤੇ ਹੁਣ ਇੱਕ ਨਵੀਂ ਚਰਚਾ ਛਿੜ ਗਈ ਜਿਹੜੀ ਗ੍ਰਿਫਤਾਰੀ ਨਾਲ ਗੱਲ ਸਾਹਮਣੇ ਆਈ ਹੈ। ਗ੍ਰਿਫਤਾਰੀ ਦੀ ਅਸਲ ਸੱਚਾਈ ਕੀ ਹੈ, ਪੁਲਿਸ ਕੀ ਕਹਿੰਦੀ ਹੈ ਤੇ ਮਾਪੇ ਕੀ ਕਹਿੰਦੇ ਆ?
ਸੰਦੀਪ, ਮੇਰੇ ਕੋਲ ਨਾ ਚਾਰ ਪੇਜ ਦੀ ਐਫ ਆਈ ਆਰ ਆ ਜਿਹੜੀ ਜਲੰਧਰ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈਗਾ। ਮੁਕੱਦਮਾ ਜਿਹੜਾ ਦਰਜ ਕੀਤਾ ਗਿਆ, ਉਹਦਾ ਟਾਈਮ ਕਰੀਬ ਇਹਨਾਂ ਨੇ ਪਾਇਆ ਸਵਾ ਸਾਢੇ ਤਿੰਨ ਵਜੇ ਦਾ ਪਾਇਆ ਹੈਗਾ ਟਾਈਮ। ਉਹਦੇ 'ਚ ਚਾਰ ਪੇਜ ਦੀ ਐਫ ਆਈ ਆਰ ਦੇ ਵਿੱਚ ਦੋ ਇਹਨਾਂ ਨੇ ਹਜੇ ਪਰ ਧਾਰਾਵਾਂ ਲਾਈਆਂ ਨੇ, ਬਾਈ ਤੇ ਸਤਾਈ, ਜਿਹਦੇ ਦੋ ਜਿਹੜੇ ਨੇ, ਇੱਕ harpreet singh ਆ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਨੇ, ਦੂਜਾ ਲਵਪ੍ਰੀਤ ਸਿੰਘ ਉਹਦਾ ਸਾਥੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੁਲਿਸ ਨੇ ਕਹਾਣੀ ਦੱਸੀ ਆ ਐਫ ਆਈ ਆਰ ਦੇ ਵਿੱਚ, ਉਹਦੇ 'ਚ ਸਕਾਰਪੀਓ ਗੱਡੀ ਤੇ ਜਾ ਰਹੇ ਸੀ, ਨਾਕਾ ਲੱਗਾ ਸੀ ਤਲਾਸ਼ੀ ਲਈ, ਤੇ ਸਕਾਰਪੀਓ ਗੱਡੀ ਦੇ ਵਿੱਚ ਅੱਠ ਜਾਣੇ ਬੈਠੇ ਨੇ, ਅੱਠ ਥਾਣੇਦਾਰ ਬੈਠੇ ਨੇ ਗੱਡੀ ਦੇ ਵਿੱਚ, ਇੱਕ ਐਸ ਐਚ ਓ, ਦੂਜਾ ਏ ਐਸ ਆਈ ਅੰਗਰੇਜ਼ ਸਿੰਘ, ਤੀਜਾ ਥਾਣੇਦਾਰ ਏ ਐਸ ਆਈ ਧਰਮਿੰਦਰ ਸਿੰਘ, ਚੌਥਾ ਏ ਐਸ ਆਈ ਜਸਵੰਤ ਸਿੰਘ, ਪੰਜਵਾਂ ਏ ਐਸ ਆਈ ਵਿਨੋਦ ਕੁਮਾਰ, ਤਿੰਨ ਸੀਨੀਅਰ ਕਾਂਸਟੇਬਲ ਹੌਲਦਾਰ ਰੈਂਕ, ਕਿਹੜਾ ਕਿਹੜਾ? ਮਨਪ੍ਰੀਤ ਸਿੰਘ ਸੀਨੀਅਰ ਕਾਂਸਟੇਬਲ ਤੇ ਸੀਨੀਅਰ ਕਾਂਸਟੇਬਲ ਦਵਿੰਦਰ ਸਿੰਘ, ਸਕਾਰਪੀਓ ਗੱਡੀ ਦਾ ਡਰਾਈਵਰ ਉਹ ਵੀ ਸੀਨੀਅਰ ਕਾਂਸਟੇਬਲ, ਨਾਮ ਕੀ? ਦਵਿੰਦਰ ਸਿੰਘ, ਤੇ ਇੱਕ ਲੇਡੀ ਕਾਂਸਟੇਬਲ ਸੋਨੀਆ ਰਾਣੀ। ਹੁਣ ਸਰ ਇਹ ਕਹਿ ਰਹੇ ਕਿ ਸਾਡੀ ਗੱਡੀ ਹੀ ਸਾਡੇ ਕੋਲ ਸੀ ਸਕਾਰਪੀਓ, ਜਿਹਦਾ ਪੀ ਬੀ ਪੈਂਹਠ ਨੰਬਰ ਆ ਸਰਕਾਰੀ ਗੱਡੀ ਦਾ, ਉਹਦੇ 'ਚ ਅੱਠ ਜਾਣੇ ਬੈਠੇ ਐਸ ਐਚ ਓ ਸਮੇਤ। ਰਾਤ ਦਾ ਸਮਾਂ ਇਹਦੇ 'ਚ ਦੱਸਿਆ ਗਿਆ। ਕਹਿੰਦੇ ਜਦੋਂ ਜਾ ਰਹੇ ਸੀ, ਗੱਲ ਤੇ ਪਹਿਲਾਂ ਇਹਨਾਂ ਨੇ ਨਵਾਂ ਸ਼ਹਿਰ ਦੀ ਲਿਖੀ ਹੈਗੀ ਆ, ਕਹਿ ਰਹੇ ਕਿ ਸਾਡੇ ਕੋਲ ਸਰਕਾਰੀ ਗੱਡੀ, ਨਾਲ ਇੱਕ ਸਾਡੇ ਕੋਲ ਸਰਕਾਰੀ ਸਮਾਰਟਫੋਨ ਆ, ਇੱਕ ਸਾਡੇ ਕੋਲ ਪੈਨ ਡਰਾਈਵ ਵੀ ਆ, ਤੇ ਜਦੋਂ ਅਸੀਂ ਗਸ਼ਤ ਬਾ ਚੈਕਿੰਗ ਸ਼ੱਕੀ ਅਤੇ ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ ਥਾਣੇ ਤੋਂ ਬੱਸ ਅੱਡਾ ਨਵਾਂ ਸ਼ਹਿਰ ਤੋਂ main G T road service line ਤੋਂ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸਨ। ਹੁਣ ਨਵਾਂ ਸ਼ਹਿਰ ਅੱਡੇ ਤੇ ਉਹ ਨਵਾਂ ਸ਼ਹਿਰ ਪੁਲਿਸ ਦਾ ਕੰਮ ਹੈ, ਤੇ ਫਿਰ ਕਹਿੰਦੇ ਕਿ ਨਵਾਂ ਸ਼ਹਿਰ ਤੋਂ main G T road service line ਤੋਂ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸੀ, ਤੇ ਜਦ ਪੁਲਿਸ ਪਾਰਟੀ ਗਸ਼ਤ ਕਰਦੇ ਹੋਏ ਸਾਹਮਣੇ ਆਰਮੀ ਕੈਂਪ ਫਿਲੌਰ ਪੁੱਜੇ ਤਾਂ ਖੱਬੇ ਹੱਥ ਸਰਵਿਸ ਲਾਈਨ ਦੀ ਪਟੜੀ ਉੱਪਰ ਇੱਕ ਕਰੇਟਾ ਕਾਰ ਰੰਗ ਚਿੱਟਾ ਨੰਬਰ, ਚਿੱਟਾ ਰੰਗ ਗੱਡੀ ਦਾ ਕਰੇਟਾ ਦਾ P B two C X ਅਠੱਤੀ ਜ਼ੀਰੋ ਅੱਠ ਸ਼ੱਕੀ ਹਾਲਤ ਵਿੱਚ ਖੜੀ ਦਿਖਾਈ ਦਿੱਤੀ। ਫਿਰ ਇੰਸਪੈਕਟਰ ਖੁਦ ਪਹਿਲਾਂ ਗੱਡੀ ਤੋਂ ਉਤਰਦਾ, ਫਿਰ ਬਾਕੀ ਉਹਦੇ ਨਾਲ ਥਾਣੇਦਾਰ ਚਾਰ ਉਤਰ ਜਾਂਦੇ ਨੇ, ਪੂਰੀ ਟੀਮ ਉਤਰ ਜਾਂਦੀ ਆ, ਸ਼ੀਸ਼ਾ ਖੜਕਾਇਆ ਜਾਂਦਾ ਤੇ ਫਿਰ ਅੱਗੇ ਕਹਾਣੀ ਸ਼ੁਰੂ ਹੋ ਜਾਂਦੀ ਹੈ। ਹੁਣ ਸਵਾਲ ਹੈ ਕਿ ਇਹ ਜਿਹੜੀ ਟੀਮ ਆ ਇਹ ਜਲੰਧਰ ਪੁਲਿਸ ਦੇ ਇੱਕ ਮੁਲਾਜ਼ਮ ਨੇ, ਫਿਰ ਨਵਾਂ ਸ਼ਹਿਰ ਅੱਡੇ ਤੋਂ ਜਲੰਧਰ ਨੂੰ ਜਾ ਰਹੇ ਸੀ, ਆ ਕਿੱਧਰ ਆ ਕਿੱਧਰੋਂ ਜਾ ਰਹੇ ਤੇ ਜਾ ਕਿੱਧਰ ਜਾ ਰਹੇ ਸੀ ਨਾ, ਇਹ ਨਹੀਂ ਦੱਸਿਆ ਹੈਗਾ। ਪਰ ਉਹ ਕਹਿੰਦੇ ਕਿ ਚਲੋ ਰਾਤ ਨੂੰ ਉਹ ਗਸ਼ਤ ਕਰ ਰਹੇ ਸੀ। ਤੇ ਫਿਰ ਬੱਸ ਅੱਡਾ ਨਵਾਂ ਸ਼ਹਿਰ, ਉਹਦੇ ਨਵਾਂ ਸ਼ਹਿਰ ਪੁਲਿਸ ਦਾ ਏਰੀਆ, ਤੇ ਜਲੰਧਰ ਪੁਲਿਸ ਉੱਥੇ ਨਵਾਂ ਸ਼ਹਿਰ ਕੀ ਕਰਨ ਚੱਲ ਗਈ, ਗਸ਼ਤ ਕਰਦੀ ਕਰਦੀ ਜਲੰਧਰ ਚੱਲ ਗਈ, ਜਲੰਧਰ ਤੋਂ ਉਹ ਨਵਾਂ ਸ਼ਹਿਰ ਚੱਲ ਗਈ। ਇਹ ਵੀ ਇੱਕ ਜਾਂਚ ਦਾ ਵਿਸ਼ਾ। ਦੂਜੀ ਗੱਲ ਹੈ ਕਿ ਰਾਤ ਦਾ ਇਹਨਾਂ ਟਾਈਮ ਤੇ ਲਿਖਿਆ ਨਹੀਂ ਐਫ ਆਈ ਆਰ ਦੇ ਵਿੱਚ, ਲੇਕਿਨ ਜਦੋਂ ਮੁਕੱਦਮਾ ਦਰਜ ਕੀਤਾ ਉਹ ਸਾਢੇ ਤਿੰਨ ਵਜੇ ਦੇ ਕਰੀਬ ਆ। ਫਿਰ ਕਹਿੰਦੇ ਕਿ ਜਿਹੜਾ ਕਾਨੂੰਨ ਕੀ ਕਹਿੰਦਾ, ਜਦੋਂ ਕਿਸੇ ਦੇ ਖਿਲਾਫ N D P S act ਦੇ ਤਹਿਤ ਮੁਕੱਦਮਾ ਦਰਜ ਕਰੀਏ ਨਾ, ਉਹਦੇ 'ਚ ਇੱਕ ਧਾਰਾ ਹੈਗੀ ਆ ਪੰਜਾਹ। ਧਾਰਾ ਪੰਜਾਹ ਇਹ ਕਹਿੰਦੀ ਆ ਕਿ ਤੁਸੀਂ ਜੇ ਤਲਾਸ਼ੀ ਕਰਵਾਉਣੀ ਆ ਤੇ ਪੁਲਿਸ ਨੇ ਤਲਾਸ਼ੀ ਲੈਣੀ ਆ, ਤੁਸੀਂ ਦੋ ਗਜ਼ਟਿਡ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਤੁਹਾਨੂੰ ਰਾਈਟ ਆ, ਕਾਨੂੰਨ ਇਹ ਰਾਈਟ ਦਿੰਦਾ ਹੈਗਾ, ਤੁਸੀਂ ਬੁਲਾ ਸਕਦੇ ਹੋ ਜਾਂ ਤੁਹਾਨੂੰ ਅਸੀਂ ਉਸ ਗਜ਼ਟਿਡ ਅਫਸਰ ਦੇ ਸਾਹਮਣੇ ਪੇਸ਼ ਕਰ ਸਕਦੇ, ਉਹਦੇ ਸਾਹਮਣੇ ਤਲਾਸ਼ੀ। ਫਿਰ ਐਸ ਐਚ ਓ ਆਪਣੇ ਫੋਨ ਨੰਬਰ ਤੋਂ ਇਲਾਕੇ ਦੇ ਡੀ ਐਸ ਪੀ ਫਿਲੌਰ ਨੂੰ ਫੋਨ ਕਰਦੇ ਨੇ। ਉੱਥੇ ਡੀ ਐਸ ਪੀ ਲੱਗੇ ਨੇ ਸਵਰਨਜੀਤ ਸਿੰਘ ਹੋਣੀ, ਉਹ ਪੰਦਰਾਂ ਮਿੰਟ ਦੇ ਵਿੱਚ ਆ ਜਾਂਦੇ ਨੇ। ਉਹ ਕਹਿੰਦੇ ਉਹਨੇ ਡੀ ਐਸ ਪੀ ਨੇ ਵਰਦੀ ਪਾਈ ਸੀ, ਨੰਬਰ ਪਲੇਟ ਵੀ ਲੱਗੀ ਹੋਈ ਸੀ, ਉਹਨੇ ਦੱਸਿਆ ਕਿ ਮੈਂ ਡੀ ਐਸ ਪੀ ਇਲਾਕੇ ਦਾ ਫਿਲੌਰ, ਮੇਰੀ ਡਿਊਟੀ ਆ, ਜੇ ਤੁਸੀਂ ਚਾਹੁੰਦੇ ਹੋ ਕਿ ਜੇ ਤੁਸੀਂ ਜਿਹੜਾ ਮੈਜਿਸਟਰੇਟ ਆ ਉਹਦੇ ਸਾਹਮਣੇ ਤਲਾਸ਼ੀ ਲੈਣੀ ਹੈ ਤੇ ਅਸੀਂ ਉਹ ਵੀ ਕਰਵਾ ਦਾਂਗੇ। ਉਹ ਕਹਿੰਦੇ ਨਹੀਂ, ਤੁਹਾਡੇ ਤੇ ਯਕੀਨ ਆ। ਹੁਣ ਕਹਿੰਦੇ ਕਿ ਅਸੀਂ ਜਦੋਂ ਸਿਵਲ, ਇਹਦੇ 'ਚ ਸਿਵਲ ਆਮ ਨਾਗਰਿਕ ਦੀ ਵੀ ਗਵਾਹੀ ਪੈਂਦੀ ਆ, ਕਹਿੰਦੇ ਅਸੀਂ ਬਥੇਰੀ ਕੋਸ਼ਿਸ਼ ਕੀਤੀ, ਨਾਕਾ ਲਗਾਇਆ। ਹੁਣ ਇਹ ਦੇਖੋ ਪੁਲਿਸ ਦਾ ਲੱਗਾ ਹੋਵੇ ਨਾਕਾ ਰੁਕ ਕੋਈ ਰੁਕੇ ਨਾ, ਇਹ ਤਾਂ ਹੋ ਨਹੀਂ ਸਕਦਾ।
ਤੇ ਕੋਈ ਰੁਕੇ ਨਾ,
ਮਤਲਬ ਪੁਲਿਸ ਖੜੀ ਹੋਵੇ, ਡੀਐਸਪੀ ਰੋਡ ਤੇ ਖੜਾ ਹੋਵੇ, ਅੱਠ ਜਾਣੇ ਪਹਿਲਾਂ ਜਲੰਧਰ ਪੁਲਿਸ ਤੇ ਡੀਐਸਪੀ ਨਾਲ ਵੀ ਅੱਠ ਜਾਣੇ ਆਏ ਹੋਣਗੇ, ਘੱਟੋ ਘੱਟ ਸੋਲਾਂ ਬੰਦੇ ਤੇ ਹੈ ਨੇ। ਸੋਲਾਂ ਬੰਦੇ ਰੋਡ ਤੇ ਖੜੇ ਹੋਣ, ਗੱਡੀ ਦੀਆਂ ਲਾਈਟਾਂ ਹੋਣ, ਹੱਥ ਦੇ ਵਿੱਚ ਟਾਰਚ ਹੋਵੇ, ਬੈਰੀਗੇਡਸ ਲੱਗੇ ਹੋਣ, ਤੇ ਕਿਸੇ ਦੀ ਮਜਾਲ ਆ ਵੀ ਗੱਡੀ ਨਾ ਰੋਕੇ। ਕਹਿੰਦੇ ਗੱਡੀਆਂ ਦੇ ਸਪੀਡ ਹੀ ਬਹੁਤ ਜ਼ਿਆਦਾ ਸੀ, ਕਿਸੇ ਨੇ ਰੋਕੀ ਨਹੀਂ ਹੈਗੀ, ਤੇ ਫਿਰ ਇਸ ਕਰਕੇ ਆਮ ਨਾਗਰਿਕ ਦੀ ਇਹਦੇ 'ਚ ਗਵਾਹੀ ਨਹੀਂ ਪਾਈ। ਪਰ ਜਦੋਂ ਤਲਾਸ਼ੀ ਲਈ ਆ, ਕਹਿੰਦੇ ਕਿਸੇ ਦੀ ਖੱਬੀ ਜੇਬ 'ਚੋਂ, ਕਿਸੇ ਦੀ ਸੱਜੀ ਜੇਬ 'ਚੋਂ, ਕਿਸੇ ਦੀ ਪੈਂਟ ਦੀ ਜੇਬ 'ਚੋਂ, ਕਿਸੇ ਦੀ ਨਿੱਕਰ ਦੇ ਤੇ ਕਿਸੇ ਨੇ ਡਿਜੀਟਲ ਕੰਡਾ ਵੀ ਰੱਖਿਆ ਸੀ। ਇਹ ਹੁਣ ਸਵਾਲ ਬੜੇ ਖੜੇ ਹੋ ਰਹੇ ਨੇ ਕਿ ਆਖਰ ਹੁਣ ਪੁਲਿਸ ਦਾ ਮੁਕੱਦਮਾ ਦਰਜ ਹੋ ਚੁੱਕਾ, ਹੁਣ ਜਿਹੜੀ ਕੁਆਂਟੀਟੀ ਫੜੀ ਆ ਉਹ ਹੈਗੀ ਚਾਰ ਗ੍ਰਾਮ, ਕੀ ਇਹ ਕਮਰਸ਼ੀਅਲ 'ਚ ਆਉਂਦੀ ਆ? ਕਿਉਂਕਿ ਹੁਣ ਜਿਹੜਾ ਭਾਰਤੀ ਨਿਆਂ ਸੰਹਿਤਾ ਨਵੇਂ ਕਾਨੂੰਨ ਬਣ ਗਏ ਨੇ, ਉਹਦੇ 'ਚ ਪੁਲਿਸ ਨੂੰ ਬਹੁਤ ਜ਼ਿਆਦੀਆਂ ਪਾਵਰਾਂ ਨੇ, ਪਰ ਉੱਦਾਂ ਇਹ ਕਮਰਸ਼ੀਅਲ 'ਚ ਨਹੀਂ ਆਉਂਦੀ। ਜਿਹੜੇ ਪੁਰਾਣੇ ਕਾਨੂੰਨ ਦੀ ਗੱਲ ਕੀਤੀ ਜਾਵੇ ਤੇ ਸੌ ਗ੍ਰਾਮ ਦੇ ਆਸ-ਪਾਸ ਜੇ ਤੁਹਾਡੇ ਕੋਲ ਕੁਝ ਫੜਿਆ ਜਾਂਦਾ ਇਹ ਵਾਲਾ, ਉਹ ਉਹ ਆ ਜਾਂਦਾ ਹੈਗਾ ਕਮਰਸ਼ੀਅਲ ਆ ਜਾਂਦਾ ਕਿ ਤੁਸੀਂ ਵਪਾਰ ਕਰ ਰਹੇ ਹੋ, ਵੇਚ ਰਹੇ ਹੋ। ਪਰ ਚਾਰ ਗ੍ਰਾਮ ਖਾਣ ਵਾਲਾ ਵੀ ਹੋ ਸਕਦਾ ਹੈਗਾ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਪਤਾ ਨਹੀਂ ਹੁਣ ਜਿਹੜਾ ਨਵਾਂ ਕਾਨੂੰਨ ਉਹ ਕੀ ਪਰਿਭਾਸ਼ਾ ਦਿੰਦਾ, ਜਾਂ ਕੀ ਜਿਹੜਾ ਡਰੱਗ ਆ, ਨਸ਼ਾ ਵਾ, ਉਹ ਵੈਰੀ ਟੂ ਵੈਰੀ ਨਸ਼ਾ ਵੀ ਹੈਗਾ ਕਿ ਉਹਦੇ 'ਚ ਕਿੰਨੀ ਹੈਗੀ ਆ।
ਇੱਕ ਪਹਿਲੂ ਤਾਂ ਚਲੋ ਇਹ ਹੋ ਗਿਆ ਕਿ ਐਫ ਆਈ ਆਰ ਕਿਹੜੇ ਹਾਲਾਤ 'ਚ ਦਰਜ ਹੋਈ, ਕਿਵੇਂ ਦਾ ਮਾਹੌਲ ਸਿਰਜਿਆ ਗਿਆ, ਐਫ ਆਈ ਆਰ 'ਚ ਜੋ ਦਰਜ ਹੈ ਸਾਰੀਆਂ ਗੱਲਾਂ ਉਹ ਆਪਾਂ ਆਪਦੇ ਕੋਲੋਂ ਤਾਂ ਕੋਈ ਦੱਸੀ ਨਹੀਂ। ਇੱਕ ਉਸ ਤੋਂ ਪਹਿਲਾਂ ਦੀ ਗੱਲ ਹੈ ਕਿ ਕੀ ਇਹਦਾ ਮਤਲਬ ਸਮਝ ਲਿਆ ਜਾਵੇ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਨਸ਼ਾ ਕਰਨ ਦੇ ਆਦੀ ਬਣ ਗਏ ਸੀ ਜਾਂ ਨਸ਼ਾ ਕਰਦੇ ਸੀ, ਜਾਂ ਫਿਰ ਜਿਵੇਂ ਦੀ ਇਹ ਕਹਾਣੀ ਹੈ, ਜਿਵੇਂ ਮਾਪੇ ਕਹਿ ਰਹੇ ਆ ਕਿ ਇਕੱਲਾ ਬਦਨਾਮ ਕਰਨ ਤੋਂ ਇਲਾਵਾ ਕੁਝ ਨਹੀਂ ਹੈ ਇਸ ਦੇ ਵਿੱਚ, ਇਸ ਨੂੰ ਕਿਵੇਂ ਮੰਨਿਆ ਜਾਵੇ? ਇਸ ਦੀ ਕਿਵੇਂ ਪਰਖ ਹੋਵੇਗੀ ਕਿ ਵਾਕਈ ਅੰਮ੍ਰਿਤਪਾਲ ਸਿੰਘ ਨੇ ਤਾਂ ਐਡੀ ਮੁਹਿੰਮ ਸ਼ੁਰੂ ਕੀਤੀ ਸੀ ਨਸ਼ੇ ਦੇ ਖਿਲਾਫ, ਪਰ ਪਰਿਵਾਰ ਦੇ ਜੀਅ ਦੇ ਉੱਤੇ ਹੀ ਸਵਾਲ ਉੱਠ ਗਏ ਨੇ ਐਫ ਆਈ ਆਰ ਦੇ ਨਾਲ?
ਦੇਖੋ ਸੰਦੀਪ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਭਗੌੜਾ ਹੋ ਗਿਆ ਸੀ, ਉਹਦਾ ਕਰੈਕਟਰ ਅਸੈਸੀਨੇਸ਼ਨ ਬਹੁਤ ਕੀਤਾ ਗਿਆ ਸੀ ਉਸ ਸਮੇਂ। ਉਹਦਾ ਉਸ ਵੇਲੇ ਵੀ ਜਿਹੜਾ ਚਰਿੱਤਰਹੀਨ ਕੀਤਾ ਗਿਆ ਸੀ ਉਹਨੂੰ, ਕਦੀ ਰੇਹੜੀ ਤੇ ਭੱਜ ਗਿਆ, ਕਦੀ ਐਨਕਾਂ, ਕਦੀ ਪੁਲ ਤੇ ਖੜੇ, ਕਦੀ ਕੋਲਡ ਡਰਿੰਕਸ ਪੀ ਰਹੇ ਨਾ, ਕਦੀ ਸਕੂਟਰ ਤੇ ਭੱਜ ਗਿਆ, ਕਦੀ ਕਾਰ ਤੇ ਭੱਜ ਗਿਆ। ਉਹਦਾ ਕਰੈਕਟਰ ਅਸੈਸੀਨੇਸ਼ਨ ਹੋਇਆ। ਜਦੋਂ ਉਹਦਾ ਕਰੈਕਟਰ ਅਸੈਸੀਨੇਸ਼ਨ ਹੋਇਆ, ਫਿਰ ਉਹਨੇ ਕੁਝ ਲੀਡਰ, ਪੰਥਕ ਲੀਡਰ ਪਾਏ ਵਿੱਚ, ਜਿਨ੍ਹਾਂ ਨੇ ਸਰੈਂਡਰ ਕਰਵਾਇਆ ਤੇ ਪਿੰਡ ਰੋਡੇ ਦੇ ਵਿੱਚ ਉਹਨੇ ਸਰੈਂਡਰ ਕੀਤਾ ਸਵੇਰੇ ਸਵੇਰੇ ਜਦੋਂ ਗੁਰਦੁਆਰੇ ਦੇ ਵਿੱਚ ਨਾ, ਉਹਨੇ ਉਦੋਂ ਸੰਬੋਧਨ ਵੀ ਕੀਤਾ ਸੀ। ਹੁਣ ਕੀ ਉਹਦੇ ਭਰਾ ਦਾ ਵੀ ਕਰੈਕਟਰ ਅਸੈਸੀਨੇਸ਼ਨ ਹੋ ਰਿਹਾ, ਇਹ ਇੱਕ ਵੱਖਰਾ ਪਹਿਲੂ ਆ। ਔਰ ਦੂਜਾ ਕਿਉਂਕਿ ਪੁਲਿਸ ਨੇ ਡੋਪ ਟੈਸਟ ਕਰਵਾਇਆ, ਉਹ ਪੋਜ਼ੀਟਿਵ ਆਇਆ ਦੋਨਾਂ ਜਾਣਿਆਂ ਦਾ। ਇਹਦਾ ਮਤਲਬ ਹੈ ਜੇ ਡੋਪ ਟੈਸਟ ਹੋਇਆ ਤੇ ਉਹ ਡਰੱਗ ਲੈ ਰਹੇ ਨੇ, ਨਸ਼ਾ ਕਰ ਰਹੇ ਨੇ, ਇਹਦਾ ਤੇ ਇਹੀ ਮਤਲਬ ਹੋਇਆ ਨਾ। ਕਦੋਂ ਦੇ ਲੈ ਰਹੇ ਨੇ ਇਹ ਤੇ ਉਹ ਉਹਦੇ ਮਾਪੇ ਜਾਣਨ ਜਾਂ harpreet singh ਜਾਂ ਉਹਦਾ ਸਾਥੀ ਲਵਪ੍ਰੀਤ ਦੱਸਣ ਕਿ ਉਹ ਪੁਰਾਣੇ ਆਦੀ ਨੇ ਕਿ ਜਾਂ ਜਿਹੜਾ ਰਾਤ ਛਕਿਆ ਮਾਲ ਉਹਦੇ ਕਰਕੇ ਹੀ ਡੋਪ ਟੈਸਟ ਪੋਜ਼ੀਟਿਵ ਆ ਗਿਆ ਨਾ।
ਤੀਜੀ ਗੱਲ ਇਹ ਆ ਕਿ ਮਾਪੇ ਕਹਿੰਦੇ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ ਵਾ। ਹੁਣ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ, ਉਹ ਪਤਾ ਹੈ ਕਿ ਉਹ ਹਰਪ੍ਰੀਤ ਸਿੰਘ ਨਸ਼ੇ ਕਰਦਾ ਕਿ ਨਹੀਂ ਕਰਦਾ। ਪੁਲਿਸ ਨੇ ਹਜੇ ਇਹ ਨਹੀਂ ਕਿਹਾ, ਪੁਲਿਸ ਨੇ ਕਿਹਾ ਕਿ ਬੰਦੇ ਫੜੇ ਨੇ, ਚਾਰ ਗ੍ਰਾਮ ਫੜਿਆ। ਹਜੇ ਪੁਲਿਸ ਦੀ ਹੋਰ ਕਹਾਣੀ ਆਊਗੀ ਕਿ ਸ਼ਾਇਦ ਵੇਚਦੇ ਵੀ ਹੋਣ, ਕਿਉਂਕਿ ਜਿਹੜੇ ਬੰਦੇ ਗਾਂਹ ਉਹਨਾਂ ਨੇ ਹੱਬੋਵਾਲ ਤੋਂ ਫੜੇ ਹੈਗੇ ਨੇ, ਉਹ ਉਹਨਾਂ ਦਾ ਕੰਮ ਹੋ ਸਕਦਾ ਕਿ ਉਹ ਨਸ਼ੇ ਦੇ ਤਸਕਰ ਹੋਣ। ਹੁਣ ਚਾਰ ਗ੍ਰਾਮ ਨਸ਼ਾ ਲੈ ਕੇ ਕੀ ਬੰਦਾ ਆਪਣੇ ਵਾਸਤੇ ਰੱਖ ਰਿਹਾ ਜਾਂ ਗਾਂਹ ਵੇਚਣ ਵਾਸਤੇ ਰੱਖ ਰਿਹਾ ਹੈਗਾ?
ਪਰ ਜਿਹੜੀ ਕੰਡੇ ਦੀ ਕਹਾਣੀ ਨਾਲ ਜੁੜ ਰਹੀ ਹੈ, ਇਹਦਾ ਮਤਲਬ ਸੰਕੇਤ ਤਾਂ ਦੇ ਦਿੱਤਾ ਗਿਆ ਕਿ ਕੰਡਾ ਫਿਰ ਕਾਹਦੇ ਕੰਮ ਲਈ ਹੈ? ਜੇ ਨਸ਼ਾ ਲੈਣ ਵਾਲਾ ਤਾਂ ਕੰਡੇ ਦੇ ਹਿਸਾਬ ਨਾਲ ਛਕਦਾ ਨਹੀਂ ਹੋਣਾ।
ਬਿਲਕੁਲ, ਜਦੋਂ ਕਿਉਂਕਿ ਪੁਲਿਸ ਤਲਾਸ਼ੀ ਲੈਂਦੀ, ਉਹ ਫਿਰ ਕੱਲੀ ਕੱਲੀ ਤਲਾਸ਼ੀ ਉਹਨਾਂ ਦੇ, ਫਿਰ ਗੱਡੀ ਦੇ ਟਾਇਰ ਵੀ ਗਿਣੇ ਹੋਣੇ ਨਾ ਵੀ ਸਟੱਪਣੀ ਹੈ ਕਿ ਨਹੀਂ ਹੈ, ਕਹਿੰਦਾ ਉਹ ਫਿਰ ਪੁਲਿਸ ਸਾਰੀ ਲਿਖਦੀ ਕਹਾਣੀ ਇਹਦੇ 'ਚ। ਤੇ ਨਹੀਂ ਉਹਨਾਂ ਲਈ ਆ ਕਿ ਇੱਕ ਕੰਡਾ ਵੀ ਡਿਜੀਟਲ ਕੰਡਾ, ਉਹ ਡਿਜੀਟਲ ਕੰਡੇ ਦੇ ਵਿੱਚ ਤੋਲਿਆ ਗਿਆ, ਫਿਰ ਦੋ ਉਹਨਾਂ ਨੂੰ ਲਾਈਟਰ ਮਿਲੇ ਨੇ, ਫਿਰ ਉਹ ਵੀਹ ਰੁਪਈਏ ਦੇ ਨੋਟ ਮਿਲੇ ਨੇ ਜਿਹਦੇ ਤੇ ਰੱਖ ਕੇ ਉਹ ਮਾਲ ਛਕਿਆ ਹੋਊਗਾ ਨਾ। ਇਹ ਹੁਣ ਇਹ ਹੁਣ ਇਹ ਜਾਂਚ ਦਾ ਵਿਸ਼ਾ ਕਿ ਕਰੈਕਟਰ ਅਸੈਸੀਨੇਸ਼ਨ ਨਹੀਂ ਹੋ ਰਿਹਾ। ਐਫ ਆਈ ਆਰ ਦੇ ਵਿੱਚ ਸਿਰਫ ਇਹਨਾਂ ਦੋ ਜਣੇ ਦਾ ਨਾਮ ਆ, ਤੀਜਾ ਜਿਹੜਾ ਬੰਦਾ ਇਹਨਾਂ ਬਾਅਦ 'ਚ ਫੜਿਆ ਉਹਦਾ ਜ਼ਿਕਰ ਨਹੀਂ ਕੀਤਾ ਹੈਗਾ। ਔਰ ਕੀ ਜਿਹੜਾ ਤੀਜਾ ਜਿਹਦੇ ਕੋਲ ਇਹ ਨਸ਼ਾ ਲੈ ਕੇ ਆਏ ਨੇ, ਕੀ ਉਹ ਤਸਕਰ ਆ, ਮਗਰਮੱਛ ਆ? ਉਹ ਪੁਲਿਸ ਨੇ ਹਜੇ ਕਹਾਣੀ ਨਹੀਂ ਦੱਸੀ। ਪਰ ਜਿਹੜੇ ਮਾਪੇ ਨੇ, ਜਿਹੜੇ ਬਾਪੂ ਤਰਸੇਮ ਸਿੰਘ ਹੋਣੀ ਕਹਿ ਰਹੇ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ? ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਜਦੋਂ ਦੁਬਈ ਤੋਂ ਆਏ ਸੀ, ਉਹਨਾਂ ਨੇ ਦੋ ਲਹਿਰਾਂ ਸ਼ੁਰੂ ਕੀਤੀਆਂ ਸੀ। ਇੱਕ ਸੀ ਕਿ ਨਸ਼ਾ ਛੁਡਾਉਣਾ, ਪੰਜਾਬ ਦੀ ਜਵਾਨੀ ਨੂੰ ਦਲਦਲ ਚੋਂ ਬਾਹਰ ਕੱਢਣਾ। ਦੂਜਾ ਸੀ ਕਿ ਅੰਮ੍ਰਿਤ ਸੰਚਾਰ ਕਰਵਾਉਣਾ, ਮੁੰਡੇ ਕੁੜੀਆਂ ਨੂੰ ਗੁਰੂ ਦੇ ਲੜ ਲਾਉਣਾ। ਹੁਣ ਸਵਾਲ ਖੜੇ ਹੁੰਦੇ ਨੇ ਕਿ ਜੇ ਅੰਮ੍ਰਿਤਪਾਲ ਸਿੰਘ ਹੋਣੀ ਨਸ਼ਾ ਛਡਾ ਰਹੇ ਨੇ ਪੰਜਾਬ ਦੀ ਜਵਾਨੀ ਦਾ, ਤੇ ਉਹਨਾਂ ਦਾ ਵੱਡਾ ਭਰਾ ਨਸ਼ਾ ਕਰ ਰਿਹਾ, ਮਤਲਬ ਫਿਰ ਤੇ ਜੇ ਸਵਾਲ ਖੜੇ ਹੋ ਗਏ ਨਾ ਅੰਮ੍ਰਿਤਪਾਲ ਸਿੰਘ ਦੇ ਕਿ ਭਈ ਤੂੰ ਲੋਕਾਂ ਦੇ ਤੇ ਧੀਆਂ ਪੁੱਤਾਂ ਦੀ ਜ਼ਿੰਦਗੀ ਦੀ ਖੈਰ ਮੰਗ ਰਿਹਾ ਤੇ ਤੇਰਾ ਵੱਡਾ ਭਰਾ ਖੁਦ ਦਲਦਲ ਦੇ ਵਿੱਚ ਫਸਿਆ। ਇਹ ਹੁਣ ਇਹ ਗੱਲਾਂ ਹੋ ਰਹੀਆਂ ਨੇ, ਇਹ ਇੱਕ ਸਵਾਲ ਬੰਦੇ ਦੇ ਦਿਮਾਗ 'ਚ ਖੜੇ ਹੁੰਦੇ। ਆਪਾਂ ਇਹ ਨਹੀਂ ਕਿ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਾਂ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਬਦਨਾਮ ਕਰੇ, ਪਰ ਆਮ ਬੰਦਾ ਵੀ ਸੋਚੂਗਾ ਕਿ ਯਾਰ ਅੰਮ੍ਰਿਤਪਾਲ ਸਿੰਘ ਮੰਨ ਕੇ ਚੱਲਦੇ ਕਿ ਆਪਾਂ ਉਹ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਇੱਕ ਸੰਘਰਸ਼ ਵਿੱਢਿਆ, ਚੰਗੀ ਗੱਲ ਆ। ਸਾਡਾ ਵੀ ਮਸਲਾ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਣਾ ਚਾਹੀਦਾ, ਮਾਪੇ ਨਾ ਉਜੜਨ, ਮਾਵਾਂ ਦੀਆਂ ਕੁੱਖਾਂ ਨਾ ਉਜੜਨ। ਸਾਡੀ ਵੀ ਇਹੀ ਕਾਮਨਾ ਕਿ ਪੰਜਾਬ 'ਚ ਨਸ਼ਾ ਖਤਮ ਹੋਵੇ। ਪਰ ਜੇ ਅੰਮ੍ਰਿਤਪਾਲ ਵੱਲੋਂ ਇੱਕ ਮੁਹਿੰਮ ਵਿੱਢੀ ਗਈ, ਉਹਦਾ ਭਰਾ ਹੀ ਪੁਲਿਸ ਨੇ ਫੜ ਲਿਆ, ਟੈਸਟ ਡੋਪ ਪੋਜ਼ਿਟਿਵ ਆ ਗਿਆ, ਇਹ ਬਹੁਤ ਸਾਰੇ ਸਵਾਲ ਖੜੇ ਕਰਦੇ ਨੇ। ਪਰ ਜਿਹੜੀ ਐਫ ਆਈ ਆਰ ਆ, ਇਹਦੇ 'ਚ ਬੜੀਆਂ ਕਮੀਆਂ ਪੇਸ਼ੀਆਂ ਨੇ ਇਹਦੇ 'ਚ ਵੀ।
ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਮਰਥਕ ਐ, ਅਸੀਂ ਉਦੋਂ ਜਦੋਂ ਦਾ ਮਾਮਲਾ ਸਾਹਮਣੇ ਆਇਆ, ਮੀਡੀਆ ਦੇ ਵਿੱਚ ਉਜਾਗਰ ਹੋ ਗਿਆ, ਕਈ ਪੋਸਟਾਂ ਦੇਖ ਲਈਆਂ ਸੋਸ਼ਲ ਮੀਡੀਆ ਤੇ, ਕਹਿੰਦੇ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉੱਥੇ ਸਰਕਾਰ ਦੇ ਕਈ ਤਰ੍ਹਾਂ ਦੇ ਦਬਾਅ ਪੈ ਰਹੇ ਹੋਣਗੇ, ਅੰਮ੍ਰਿਤਪਾਲ ਸਿੰਘ ਨੇ ਸਰਕਾਰ ਦਾ ਦਬਾਅ ਮੰਨਿਆ ਨਹੀਂ, ਝੱਲਿਆ ਨਹੀਂ, ਇਸੇ ਕਰਕੇ ਦਬਾਉਣ ਦੇ ਲਈ ਪਰਿਵਾਰਕ ਮੈਂਬਰਾਂ ਦੇ ਉੱਤੇ ਵੀ ਹੁਣ ਸਵਾਲ ਖੜੇ ਹੋਣ ਲੱਗੇ ਨੇ ਜਾਂ ਕਰਨ ਕਰ ਰਹੀ ਹੈ ਇੱਕ ਸਾਜ਼ਿਸ਼ ਦੇ ਤਹਿਤ। ਇਹ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਕਹਿ ਰਹੇ ਆ ਸੋਸ਼ਲ ਮੀਡੀਆ ਤੇ ਕਿ ਇਹ ਜਾਣ ਬੁੱਝ ਕੇ ਬਦਨਾਮ ਕਰਨ ਦੇ ਲਈ ਗੱਲਾਂ ਇਸ ਕਰਕੇ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਸਰਕਾਰ ਦੇ ਅਕੋਰਡਿੰਗ ਚੱਲਣ ਨੂੰ ਤਿਆਰ ਨਹੀਂ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਸੰਦੀਪ ਕਿ ਇਹਦਾ ਭਰਾ ਫਿਲੌਰ ਕਰਨ ਕੀ ਗਿਆ, ਕਿਉਂਕਿ ਜਿਹੜੇ ਐਮਪੀ ਨੇ ਸੁਰਜੀਤ ਸਰਬਜੀਤ ਸਿੰਘ ਖਾਲਸਾ ਫਰੀਦਕੋਟ, ਉਹ ਕਹਿੰਦੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਉੱਥੇ ਸੰਘਰਸ਼ ਵਿੱਢਿਆ ਸੀ ਅੱਜ ਦਾ ਪ੍ਰੋਗਰਾਮ। ਜਲੂਪੁਰ ਖੈੜੇ ਤੋਂ ਵਾਇਆ ਅੰਮ੍ਰਿਤਸਰ ਜਾਂਦੇ, ਅੰਮ੍ਰਿਤਸਰ ਤੋਂ ਮੋਗਾ, ਮੋਗੇ ਤੋਂ ਫਰੀਦਕੋਟ ਜਾਣਾ ਚਾਹੀਦਾ। ਉਹ ਜਲੰਧਰ ਕਿਵੇਂ ਪਹੁੰਚੇ ਹੈਗੇ, ਉਹ ਫਿਲੌਰ ਕਿਵੇਂ ਪਹੁੰਚੇ? ਇਹ ਇੱਕ ਦੂਜਾ ਸਵਾਲ ਆ। ਇਹਦਾ ਜਵਾਬ ਤੇ ਹਰਪ੍ਰੀਤ ਸਿੰਘ ਹੋਣੀ ਦੇ ਸਕਦੇ ਜਾਂ ਲਵਪ੍ਰੀਤ ਸਿੰਘ ਹੋਣੀ ਦੇ ਸਕਦੇ ਨੇ ਵੀ ਜਾਣਾ ਫਰੀਦਕੋਟ ਸੀ ਤੇ ਆਪਾਂ ਵਾਇਆ ਲੁਧਿਆਣਾ ਜਾ ਰਹੇ ਸੀ ਫਰੀਦਕੋਟ, ਉਧਰ ਅੰਮ੍ਰਿਤਸਰ ਵੀ ਵਾਇਆ ਜਾ ਸਕਦੇ ਕਿ ਜੱਲੂਪੁਰ ਖੈੜੇ ਤੋਂ ਸਿੱਧਾ ਆਪਣੇ ਏਰੀਆ ਨੂੰ ਤਰਨਤਾਰਨ ਤੋਂ ਹਰੀਕੇ ਚੜ੍ਹਦੇ, ਹਰੀਕੇ ਤੋਂ ਫਰੀਦਕੋਟ ਨੂੰ ਚਲੇ ਜਾਂਦੇ ਨਾ, ਕਿ ਜਾਂ ਰਾਹ ਹੀ ਇਕੱਲਾ ਇਹ ਪੈਂਦਾ ਹੈਗਾ। ਦੂਜੀ ਸਵਾਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਗੱਲਾਂ ਕਰਦੇ, ਪੰਜਾਬ ਸਰਕਾਰ, ਪੰਜਾਬ ਪੁਲਿਸ ਤੇ ਉਹਨਾਂ ਨੂੰ ਜਵਾਬਦੇਹ ਨਹੀਂ ਆ, ਪਰ ਇੱਕ ਸਵਾਲ ਖੜਾ ਹੁੰਦਾ ਕਿ ਇਸ ਮਸਲੇ ਦੇ ਵਿੱਚ ਕਿ ਉੱਤੇ ਅੰਮ੍ਰਿਤਪਾਲ ਸਿੰਘ ਦੇ ਦਬਾਅ ਪੈਂਦਾ ਕਿ ਨਹੀਂ ਪੈਂਦਾ, ਉਹਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੀ ਲੋੜ ਪੈ ਗਈ? ਮਸਲਾ ਤੇ ਇਹ ਆ ਗਿਆ ਨਾ। ਹੁਣ ਇਹ ਕਿ ਇਹਦਾ ਭਰਾ ਉੱਥੇ ਪਹੁੰਚਿਆ ਕਿਵੇਂ, ਤੇ ਜਿਹੜੇ ਪੁਲਿਸ ਨੇ ਦਸਤਾਵੇਜ਼ ਇਕੱਠੇ ਕੀਤੇ ਨੇ ਕਿ ਜਿਨ੍ਹਾਂ ਦੇ ਘਰੋਂ ਲੈ ਕੇ ਆਏ ਨੇ, ਉਹ ਇੱਕ ਆਪਣੀ ਇੱਕ ਪਹਿਲੂ ਆ, ਉਹਦੀ ਜਾਂਚ ਹੋਣੀ ਚਾਹੀਦੀ ਆ। ਹੁਣ ਉਹ ਕਿ ਉਹਦਾ ਜਿਹੜਾ ਸਰਬਜੀਤ ਸਿੰਘ ਖਾਲਸਾ ਕਹਿੰਦਾ ਕਿ ਆਉਣਾ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੰਘਰਸ਼ ਅੱਜ ਸ਼ੁਰੂ ਕਰਨਾ, ਤੇ ਮੈਨੂੰ ਨਹੀਂ ਪਤਾ ਕਿ ਫਿਲੌਰ ਕਿਵੇਂ ਪਹੁੰਚ ਗਿਆ। ਹੁਣ ਫਿਲੌਰ ਜਿਹੜੀ ਆ ਜਲੰਧਰ ਦਿਹਾਤੀ ਦੇ ਏਰੀਆ ਦੇ ਵਿੱਚ ਆਉਂਦਾ ਹੈਗਾ। ਹੁਣ ਸੋਸ਼ਲ ਮੀਡੀਆ ਤੇ ਲਾਜ਼ਮੀ ਤੌਰ ਤੇ ਕਈ ਤਰ੍ਹਾਂ ਦੀ ਗੱਲਾਂ ਹੋਣਗੀਆਂ, ਉਹਨਾਂ ਗੱਲਾਂ ਦਾ ਤੇ ਸਰਕਾਰ ਤੇ ਜਵਾਬ ਨਹੀਂ ਦੇਗੀ, ਪਰ ਇੱਕ ਚਰਚਾ ਸ਼ੁਰੂ ਹੋ ਜਾਂਦੀ, ਛਿੜ ਜਾਂਦੀ ਕਿ ਵਾਕਈ ਇਸ ਟੱਬਰ ਨਾਲ ਧੱਕਾ ਹੋ ਰਿਹਾ ਕਿ ਪਹਿਲਾਂ ਐਨ ਐਸ ਏ ਲਗਾਇਆ ਗਿਆ, ਫਿਰ ਉਹਦੇ 'ਚ ਵਾਧਾ ਕਰ ਦਿੱਤਾ ਗਿਆ, ਫਿਰ ਉਹ ਐਮ ਪੀ ਬਣ ਜਾਂਦਾ, ਉਹਨੂੰ ਰਿਹਾ ਵੀ ਨਹੀਂ ਕਰਦੇ ਹੈਗੇ, ਉਹਦੀ ਸਹੁੰ ਚੁੱਕਦੇ ਦੀ ਫੋਟੋ ਨਹੀਂ ਆਉਂਦੀ, ਉਹਦੀ ਸਹੁੰ ਚੁੱਕਦੇ ਦੀ ਵੀਡੀਓ ਨਹੀਂ ਆਉਂਦੀ। ਇਹ ਸਾਰੇ ਗੱਲਾਂ ਤੇ ਹੈ, ਪਰ ਆਹ ਵੱਡਾ ਸਵਾਲ ਆ ਹਰਪ੍ਰੀਤ ਸਿੰਘ ਆਲਾ ਤੇ ਔਰ ਦੂਜਾ ਔਰ ਦੂਜਾ ਇਹ ਕਿ ਕਰੇਟਾ ਗੱਡੀ ਕੀ ਇਹਨਾਂ ਦੀ ਆ, ਉਹ ਵੀ ਪੁਲਿਸ ਚੈੱਕ ਕਰੂਗੀ ਕਿ ਉਹਦੇ ਨਾਮ ਤੇ ਆ। ਦੂਜਾ ਜਿਹੜਾ ਲਵਪ੍ਰੀਤ ਸਿੰਘ ਆ, ਉਹਨਾਂ ਦਾ ਗੱਲਾ ਪਿੰਡ ਜਿਹੜਾ ਚੀਮਾ ਬਾਠ ਆ, ਚੀਮਾ ਬਾਠ ਤੋਂ ਤੇ ਜੱਲੂਪੁਰ ਖੈੜੇ ਦੇ ਵਿੱਚ ਜ਼ਿਆਦਾ ਨਹੀਂ ਫਰਕ, ਸੱਤ ਅੱਠ ਕਿਲੋਮੀਟਰ ਦਾ ਫਰਕ ਹੀ ਆ। ਉਹਨਾਂ ਦੀ ਕੋਈ ਦੋਸਤੀ ਸੀ ਕਿ ਜਾਂ ਉਹ ਵੀ ਵਾਰਸ ਪੰਜਾਬ ਜਿਹੜੀ ਜਥੇਬੰਦੀ ਆ ਉਹਦੇ ਨਾਲ ਜੁੜੇ ਸੀ? ਇਸ ਤੇ ਪਰਿਵਾਰ ਸਪਸ਼ਟ ਕਰ ਸਕਦਾ ਕਿ ਹਰਪ੍ਰੀਤ ਸਿੰਘ ਵਾਕਿਆ ਤੁਹਾਨੂੰ ਦੱਸ ਕੇ ਗਿਆ ਸੀ ਕਿ ਮੈਂ ਜਾਣਾ ਤੇ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਲੈ ਕੇ ਫਰੀਦਕੋਟ ਆ, ਤੇ ਮੈਂ ਫਿਲੌਰ ਕਿਵੇਂ ਪਹੁੰਚ ਗਿਆ? ਇੱਕ ਜਾਣ ਦਾ ਵਿਸ਼ਾ ਇਹ ਵੀ ਹੈਗਾ ਨਾ। ਇਹ ਤਾਂ ਹੁਣ ਤਰਸੇਮ ਸਿੰਘ ਹੁਣੀ, ਬਾਪੂ ਹੁਣੀ ਦੱਸ ਸਕਦੇ ਜਾਂ ਹਰਪ੍ਰੀਤ ਸਿੰਘ ਹੁਣੀ ਦੱਸ ਸਕਦੇ ਨੇ, ਪਰ ਸਵਾਲ ਬਹੁਤ ਸੰਦੀਪ ਖੜੇ ਹੋ ਗਏ ਨੇ ਵੀ ਕਿਉਂਕਿ ਜਦੋਂ ਅਸਲ ਦੇ ਵਿੱਚ ਜਦੋਂ ਪੁਲਿਸ ਕੋਈ ਕਾਰਵਾਈ ਕਰਦੀ ਨਾ ਤੇ ਪਬਲਿਕ ਪਰਸੈਪਸ਼ਨ ਪੁਲਿਸ ਦੇ ਖਿਲਾਫ ਬਣ ਚੁੱਕੀ ਹੈ ਕਿ ਪੁਲਿਸ ਨੇ ਧੱਕਾ ਕੀਤਾ ਹੋਊਗਾ। ਇਹ ਤੇ ਪੁਲਿਸ ਵਾਲਿਆਂ ਨੂੰ ਆਪਣੇ ਆਪ 'ਚ ਸੁਧਾਰ ਕਰਨਾ ਚਾਹੀਦਾ, ਉਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਧੱਕੇ ਹੀ ਇੰਨੇ ਜ਼ਿਆਦਾ ਕਰ ਦਿੰਦੇ ਨੇ, ਜੇ ਉਹਨਾਂ ਨੇ ਕੋਈ ਸੱਚੀ ਕਾਰਵਾਈ ਵੀ ਕੀਤੀ ਹੋਵੇ ਲੋਕੀ ਯਕੀਨ ਨਹੀਂ ਕਰਦੇ, ਕਿਉਂਕਿ ਪੰਜਾਬ ਪੁਲਿਸ ਤੇ ਲੋਕਾਂ ਦਾ ਯਕੀਨ ਵਿਸ਼ਵਾਸ ਉੱਠ ਚੁੱਕਾ ਹੈਗਾ, ਕਿਉਂਕਿ ਉਹਨਾਂ ਨੇ ਆਪਣੀ ਵਰਦੀ ਇੰਨੀ ਬਦਨਾਮ ਕਰ ਦਿੱਤੀ ਹੈਗੀ ਆ। ਪੰਜਾਬ 'ਚ ਅੱਤਵਾਦ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਨਾਲ ਧੱਕੇ ਕੀਤੇ ਨੇ।
ਔਰ ਪੋਲੀਟੀਸ਼ੀਅਨਾਂ ਦੇ ਕਹਿਣ ਤੇ ਧੱਕੇ ਕਰਦੇ ਨੇ, ਸਰਕਾਰਾਂ ਦੇ ਕਹਿਣ ਤੇ ਧੱਕੇ ਕਰਦੇ ਨੇ, ਤੇ ਜੇ ਕੋਈ ਜੈਨੂਅਨ ਵੀ ਉਹ ਕੰਮ ਕਰ, ਲੋਕੀ ਕਹਿੰਦੇ ਨਹੀਂ ਪੁਲਿਸ ਦਾ ਧੱਕਾ ਹੋਊਗਾ ਜੀ ਨਾ। ਇਸ ਕਰਕੇ ਪੁਲਿਸ ਨੂੰ ਤੇ ਆਪਣੀ ਛਵੀ ਸੁਧਾਰਨ ਦੀ ਜ਼ਰੂਰਤ ਹੈ ਕਿ ਉਹ ਲੋਕੀ ਇਹ ਨਾ ਕਹਿਣ ਕਿ ਜੇ ਚੰਗੀ ਕਾਰਵਾਈ ਕੀਤੀ, ਨਹੀਂ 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 ਪੁਲਿਸ ਨੇ ਧੱਕਾ ਕੀਤਾ। ਇਹ ਪੁਲਿਸ ਨੂੰ ਇਹ ਚੀਜ਼ਾਂ ਤੇ ਹੁਣ ਜਰਨੀਆਂ ਪੈਣੀਆਂ ਨੇ। ਪਰ ਇਹ ਮਸਲਾ ਬੜਾ ਸੀਰੀਅਸ ਹੈ, ਗੰਭੀਰ ਆ। ਇਸ ਮਸਲੇ ਦੇ ਵਿੱਚ ਪਰਿਵਾਰ ਨੂੰ ਜਿਹੜੀ ਸਥਿਤੀ ਆ ਉਹ ਸਪਸ਼ਟ ਕਰਨੀ ਚਾਹੀਦੀ ਆ, ਔਰ ਖਾਸ ਕਰਕੇ ਜਲੰਧਰ ਪੁਲਿਸ ਨੂੰ ਵੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਆ ਕਿ ਰਾਤ ਨੂੰ ਇੱਕ ਗੱਡੀ, ਸਕਾਰਪੀਓ ਗੱਡੀ ਦੇ ਵਿੱਚ ਤੁਸੀਂ ਅੱਠ ਅੱਠ ਮੁਲਾਜ਼ਮ ਬਿਠਾ ਲੈਂਦੇ ਹੋ, ਵਿੱਚ ਇੱਕ ਸਬ ਇੰਸਪੈਕਟਰ ਥ੍ਰੀ ਸਟਾਰ ਤੇ ਚਾਰ ਤੁਸੀਂ ਏਐਸਆਈ, ਤੇ ਗੱਡੀ 'ਚ ਸਕਾਰਪੀਓ 'ਚ ਸੱਤ ਜਾਣੇ ਬੈਠ ਸਕਦੇ ਹੈਗੇ ਨੇ, ਅੱਠ ਜਾਣੇ ਕਿਵੇਂ ਬੈਠ ਗਏ? ਤੇ ਤੁਹਾਡੀ ਪੁਲਿਸ ਪਹਿਲਾਂ ਨਵਾਂ ਸ਼ਹਿਰ ਕੀ ਲੈਣ ਗਈ ਆ, ਫਿਰ ਉਹ ਫਿਲੌਰ ਨੂੰ ਚਲ ਗਈ। ਇਹ ਸਾਰੇ ਜਾਂਚ ਦੇ ਵਿਸ਼ੇ ਨੇ। ਸਾਢੇ ਤਿੰਨ ਵਜੇ ਮੁਕੱਦਮਾ ਦਰਜ ਕਰਦੇ ਨੇ।
ਪਰ ਹੁਣ ਸਵਾਲ ਇਹ ਵੀ ਹੈ ਕਿ ਜਾਂਚ ਕਰੇਗਾ ਕੌਣ?
ਤੁਸੀਂ
ਕਿਉਂਕਿ ਜੇ ਮਾਪਿਆਂ ਨੂੰ ਪਹਿਲਾਂ ਹੀ ਸ਼ੱਕੀ ਲੱਗ ਰਹੀ ਹੈ ਕਾਰਵਾਈ ਜਾਂ ਅੰਮ੍ਰਿਤਪਾਲ ਦੇ ਸਮਰਥਕਾਂ ਨੂੰ, ਤਾਂ ਫਿਰ ਜਾਂਚ ਤੇ ਵਿਸ਼ਵਾਸ ਕਿਵੇਂ ਕਰਨਗੇ ਜੇ ਜਾਂਚ ਵਿੱਚ ਇਹ ਵੀ ਪਾਇਆ ਗਿਆ ਕਿ ਬਿਲਕੁਲ ਸੱਚੀ ਐਫ ਆਈ ਆਰ?
ਨਹੀਂ, ਕੋਰਟ ਵੀ ਤੇ ਹੈ, ਅਦਾਲਤਾਂ ਵੀ ਆਈਆਂ। ਹਾਂ ਠੀਕ ਹੈ ਕਿ ਬੰਦਾ ਖੱਜਲ, ਹੁਣ ਹਰਪ੍ਰੀਤ ਸਿੰਘ ਹੁਣ ਉਹਦਾ ਪਰਿਵਾਰ ਖੱਜਲ ਹੋਊਗਾ। ਹੁਣ ਇਹ ਸਵਾਲ ਹੈ ਕਿ ਚਾਰ ਗ੍ਰਾਮੀ ਵੀ ਕਹਿੰਦੇ ਜਿਹੜਾ ਨਵਾਂ ਕਾਨੂੰਨ ਲਾਗੂ ਹੋਏ ਨੇ ਇੱਕ ਜੁਲਾਈ ਤੋਂ, ਬੀ ਐਨ ਐਸ ਜਿਹੜੇ ਤਿੰਨ ਕਾਨੂੰਨ ਲਾਗੂ ਹੋਏ ਨੇ, ਉਹਦੇ 'ਚ ਇਸ ਕੁਆਂਟੀਟੀ ਨੂੰ ਕੀ ਪਰਿਭਾਸ਼ਿਤ ਕੀਤਾ ਗਿਆ? ਇਹ ਅਕਿਊਜ਼ ਦੇ ਤੌਰ ਤੇ ਆਊਗਾ ਕਿ ਵਿਕਟਮ ਦੇ ਤੌਰ ਤੇ ਆਊਗਾ? ਜੇ ਤੇ ਵਿਕਟਮ ਦੇ ਤੌਰ ਤੇ ਆਊਗਾ, ਉਹਨੂੰ ਨਸ਼ਾ ਛਡਾਊ ਕੇਂਦਰ ਤੇ ਭੇਜ ਦੇਣਗੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਹੁਣਾਂ ਵੀ ਉਦੋਂ ਪਿੰਡ ਵੀਹ ਪੱਚੀ ਰੱਖੇ ਜਿਨ੍ਹਾਂ ਨੂੰ ਨਸ਼ਾ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਜੇ ਇਹਨਾਂ ਦਾ ਕਮਰਸ਼ੀਅਲ ਆਇਆ ਤੇ ਫਿਰ ਇਹਨਾਂ ਦੇ ਇਹ ਤਸਕਰ ਦੇ ਤੌਰ ਤੇ ਜਾਣੇ ਜਾਣਗੇ। ਹੁਣ ਅਦਾਲਤਾਂ ਨੇ ਵੀ ਬਾਅਦ ਚ, ਕਿਉਂਕਿ ਇੱਕ ਵਾਰ ਬੰਦੇ ਦੀ ਖੱਜਲ ਖੁਆਰੀ ਸ਼ੁਰੂ ਹੋ ਗਈ harpreet singh ਤੇ ਲਵਪ੍ਰੀਤ ਸਿੰਘ ਉਹਨਾਂ ਦੀ, ਇਹ ਤੇ ਖੱਜਲ ਖੁਆਰੀ ਆ। ਉਸ ਤੋਂ ਬਾਅਦ ਅਦਾਲਤਾਂ ਦੇ ਵਿੱਚ ਆਪੇ ਵਕੀਲ ਕਰਦੇ ਰਹਿਣਗੇ ਵੀ ਆ ਜਿਹੜੇ ਚਾਰ ਥਾਣੇਦਾਰ, ਪੰਜ ਥਾਣੇਦਾਰ ਸੀ, ਇਹ ਰੋਡ ਤੇ ਹਾਜ਼ਰ ਸਨ, ਲੇਡੀ ਕੌਣ ਸਾਰਿਆਂ ਦੀ ਗਵਾਹੀ ਤੇ ਮੌਕੇ ਤੇ ਡੀਐਸਪੀ ਤੇ ਪਹੁੰਚ ਗਏ, ਲੇਕਿਨ ਆਮ ਕੋਈ ਨਾਗਰਿਕ ਨਹੀਂ ਉੱਥੇ ਸ਼ਾਮਲ ਹੋਇਆ, ਉਹਦੀ ਗਵਾਹੀ ਕਿਉਂ ਨਹੀਂ ਪਾਈ ਗਈ? ਹੁਣ ਪਤਾ ਨਹੀਂ ਕਾਨੂੰਨ ਦੇ ਵਿੱਚ ਜ਼ਰੂਰੀ ਹੈ ਕਿ ਨਹੀਂ ਹੈ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ। ਔਰ ਪੁਲਿਸ ਉਹ ਪੁਲਿਸ ਇਹਦੇ 'ਚ ਐਫ ਆਈ ਆਰ ਦੇ ਵੇਖਦੀ ਕਿ ਉਹਨਾਂ ਦੋਵਾਂ ਨੇ ਕਹਿਤਾ ਸਾਨੂੰ ਡੀਐਸਪੀ ਤੇ ਯਕੀਨ ਹੈ। ਹਾਲਾਂਕਿ ਉਹ ਜਿਹੜੇ ਉਸ ਇਲਾਕੇ ਦਾ ਜਿਹੜਾ ਜਿਹਦੇ ਕੋ ਆਪਣੀ ਹੁੰਦੀ ਨਾ ਜੇ ਮੈਜਿਸਟ੍ਰੇਟ ਦੀਆਂ ਪਾਵਰਾਂ, ਚਾਹੇ ਨਾਇਬ ਤਹਿਸੀਲਦਾਰ ਹੋਵੇ ਚਾਹੇ ਤਹਿਸੀਲਦਾਰ ਹੋਵੇ, ਉਹਦੇ ਸਾਹਮਣੇ ਵੀ ਪੇਸ਼ ਹੋ ਕੇ ਆਪਣੀ ਜਾਮਾ ਤਲਾਸ਼ੀ ਕਰਵਾ ਸਕਦੇ, ਪਰ ਉਹਨਾਂ ਨੂੰ ਡੀਐਸਪੀ ਤੇ ਯਕੀਨ ਆ। ਔਰ ਯਕੀਨ ਕਰਨਾ ਬਣਦਾ ਵੀ ਹੈਗਾ ਕਿ ਘੱਟੋ ਘੱਟ ਜਿਹੜਾ ਇੱਕ ਗਜ਼ਟਿਡ ਆਫੀਸਰ ਹੁੰਦਾ ਉਹ ਇੰਨਾ ਧੱਕਾ ਨਹੀਂ ਕਰਦਾ। ਪਰ ਪੁਲਿਸ ਤੇ ਕੰਮ ਚੱਜ ਦਾ ਵੀ ਕਰੇ, ਇਮਾਨਦਾਰੀ ਨਾਲ ਕਰੇ, ਲੋਕੀ ਤਾਂ ਵੀ ਕਹਿੰਦੇ ਕਿ ਇਹਨਾਂ ਦਾ ਕੋਈ ਇੰਟਰਸਟ ਹੋਊਗਾ।
ਜੀ, ਜਿੱਥੇ ਹੁਣ ਮਸਲਾ ਦੇਖਦੇ ਹਾਂ ਸੱਚ ਕੀ ਬਾਹਰ ਨਿਕਲ ਕੇ ਆਉਂਦਾ, ਸੱਚਾਈ ਕੀ ਹੈ। ਤੇ ਦੂਸਰਾ ਮਸਲਾ ਇਹ ਹੈ ਕਿ ਸ਼ਿਵ ਸੈਨਾ ਦੇ ਇੱਕ ਆਗੂ ਸੰਦੀਪ ਥਾਪਰ ਕਰਕੇ ਇੱਕ ਬੜੀ ਚਰਚਾ ਚੱਲੀ ਪੰਜਾਬ 'ਚ। ਹੁਣ ਇੱਕ ਨਵਾਂ ਇੱਕ ਆਗੂ ਉੱਠਿਆ, ਕਹਿੰਦੇ ਉਹਨੇ ਕੀਤਾ ਇੱਕ ਕਤਲ ਜਿਹੜਾ ਨਾਮਜ਼ਦ ਕਰ ਲਿਆ ਗਿਆ ਉਸ ਦੇ ਵਿੱਚ। ਉਸ ਦੇ ਬਾਰੇ ਹੁਣ ਸ਼ਿਵ ਸੈਨਾ ਦੇ ਆਗੂ ਜਿਹੜੇ ਪੱਚੀ ਤੀਹ ਇਕੱਠੇ ਹੋਏ ਫਿਰਦੇ ਸੀ, ਉਹਨਾਂ ਦੀ ਇੱਕ ਵੀ ਬਿਆਨ ਟਿੱਪਣੀ ਨਹੀਂ ਆਈ ਕਿ ਜਦੋਂ ਸ਼ਿਵ ਸੈਨਾ ਦੇ ਆਗੂ ਤੇ ਉਹਨਾਂ ਦੀਆਂ ਕੀਤੀਆਂ ਆਪਣੀਆਂ ਕਰਤੂਤਾਂ ਕਰਕੇ ਹਮਲਾ ਹੋ ਜੇ, ਜਿਹੜਾ ਕਿ ਗਲਤ ਵੀ ਹੈ ਕਾਨੂੰਨ ਦੀ ਨਜ਼ਰ 'ਚ, ਆਪਾਂ ਵੀ ਉਹਨੂੰ ਗਲਤ ਕਿਹਾ, ਪਰ ਉਦੋਂ ਬੜਾ ਰੌਲਾ ਪੈਂਦਾ। ਪਰ ਹੁਣ ਜਦੋਂ ਸ਼ਿਵ ਸੈਨਾ ਦਾ ਆਗੂ ਖੁਦ ਇੱਕ ਨੌਜਵਾਨ ਨੂੰ ਮਾਰ ਦੇਵੇ ਜਾਂ ਉਸ ਦੇ ਉੱਤੇ ਦੋਸ਼ ਲੱਗ ਜਾਣ ਕਤਲ ਦੇ, ਫਿਰ ਇਸ ਦੇ ਉੱਤੇ ਕਿਉਂ ਨਹੀਂ ਬੋਲਦਾ ਕੋਈ?
ਇਹ ਵੀ ਹੈ, ਹੁਣ ਕਾਨੂੰਨ ਵਿਵਸਥਾ ਨਹੀਂ ਵਿਗੜੀ। ਹੁਣ ਕੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਪਤਾ ਲੈਣ ਜਾਣਗੇ, ਉਸ ਪੀੜ ਪੀੜਤ ਪਰਿਵਾਰ ਦਾ ਨਾਲ ਦੁੱਖ ਸਾਂਝਾ ਕਰਨ ਜਾਣਗੇ? ਕਿਉਂਕਿ ਇਹ ਇੱਕ ਇੱਕੀ ਸਾਲ ਦਾ ਮੁੰਡਾ harvinder singh, ਜਿਹੜਾ ਸਲੂਨ ਦਾ ਕੰਮ ਕਰਦਾ, ਜਿਹੜਾ ਨਾਈ ਦੀ ਦੁਕਾਨ ਚਲਾ ਰਿਹਾ ਸੀ, ਉਹਨੂੰ ਰਾਤ ਇਹਨਾਂ ਨੇ ਘੇਰ ਕੇ ਮਾਰਿਆ। ਘੇਰਾ ਪੂਰੀ ਉਹਦੀ ਕੀਤੀ ਗਈ, ਰੇਕੀ ਕੀਤੀ ਗਈ, ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ, ਭਜਾ ਭਜਾ ਕੇ ਕੁੱਟਿਆ ਗਿਆ। ਉਹ ਆਪਣੀ ਜਾਨ ਬਚਾਉਣ ਦੀ ਖਾਤਰ ਕਿਸੇ ਹੋਰ ਘਰ ਦੇ ਵਿੱਚ ਵੜ ਗਿਆ। ਉਸ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਬੰਦਾ ਕੁੱਟਿਆ ਤੇ ਉਹ ਮੁੰਡਾ ਇੱਕੀ ਸਾਲ ਦਾ ਮਾਰ ਦਿੱਤਾ। ਹਾਲਾਂਕਿ ਕਹਿੰਦੇ ਇਹਨਾਂ ਦੀ ਲੜਾਈ ਹੀ, ਪਰ ਬੰਦੇ ਦਾ ਕਤਲ ਹੀ ਕਰ ਦੇਣਾ ਹੈਗਾ। ਔਰ ਇਹ ਸ਼ਿਵ ਸੈਨਾ ਪੰਜਾਬ ਦਾ ਸੂਬਾ ਪ੍ਰਧਾਨ ਆ, ਜਿਹਨੇ ਸ਼ਰੇਆਮ ਬੰਦਾ ਵੱਢ ਦਿੱਤਾ ਹੈਗਾ। ਇਸ ਦਾ ਨਾਮ ਹੈਗਾ ਵਾ ਸ਼ਿਵ ਸੈਨਾ ਪੰਜਾਬ ਦਾ ਲੀਡਰ ਆ pankaj chopra, ਉਹਦੀ ਘਰਵਾਲੀ ਸੀਮਾ, ਭਰਾ ਪਵਨ ਚੋਪੜਾ ਤੇ ਨਾਲ ਹੋਰ ਜਿਹੜੇ ਨੇ ਅਮਨਜੋਤ, ਗਗਨ ਭੁੱਲਰ ਤੇ ਸੰਦੀਪ। ਇਹ ਇਹਨਾਂ ਦੋਸ਼ੀਆਂ ਦੀ ਪਛਾਣ ਹੋਈ ਆ। ਹੁਣ ਇੱਕ ਇੱਕੀ ਸਾਲ ਦਾ ਮੁੰਡਾ ਮਾਰ ਦੇਣਾ ਤੁਸੀਂ, ਭਜਾ ਭਜਾ ਕੇ ਕੁੱਟਿਆ, ਤੇ ਹੁਣ ਕਾਨੂੰਨ ਵਿਵਸਥਾ ਨਹੀਂ ਵਿਗੜਦੀ? ਹੁਣ ਬੀਜੇਪੀ ਵਾਲਿਆਂ ਨੂੰ ਕੀ ਸੱਪ ਸੁੰਘ ਗਿਆ ਹੋਊਗਾ ਲੀਡਰਾਂ ਨੂੰ? ਹੁਣ ਕਾਨੂੰਨ ਹੁਣ ਹੀ ਨਹੀਂ ਆ। ਇਹ ਮਤਲਬ ਹੈ ਕਿ ਸ਼ਿਵ ਸੈਨਾ ਵਾਲੇ ਲੀਡਰ, ਕਿਉਂਕਿ ਇੱਕ ਬੰਦੇ ਦੀ ਬਦਮਾਸ਼ੀ ਦੇਖੋ ਨਾ ਸ਼ਿਵ ਸੈਨਾ ਲੀਡਰ ਦੀ, ਕਿ ਉਹਦੀ ਕਿੰਨੀ ਤੂਤੀ ਬੋਲਦੀ ਆ, ਸ਼ਰੇਆਮ ਬੰਦਾ ਵੱਢ ਦਿੱਤਾ ਹੈਗਾ। ਉਹ ਪੰਜਾਬ ਸ਼ਿਵ ਸੈਨਾ ਦਾ ਲੀਡਰ ਪੰਜਾਬ ਦਾ, ਉਹਦੀ ਦੇਖੋ ਕਿੰਨੀ ਤੂਤੀ ਬੋਲਦੀ। ਔਰ ਇਸ ਮਸਲੇ ਦੇ ਵਿੱਚ ਹਾਲਾਂਕਿ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਪਰ ਇਹ ਦੇਖੋ ਕਿ ਇਹ ਲੋਕਾਂ ਦਾ ਹਾਲ ਦੇਖੋ। ਤੇ ਜੇ ਕਿਤੇ ਸ਼ਿਵ ਸੈਨਾ ਦੇ ਲੀਡਰ ਨੂੰ ਕਿਤੇ ਚੱਲਦੇ ਫਿਰਦੇ ਆਪ ਹੀ ਕਿਤੇ ਕੰਡਾ ਚੁੱਭ ਜੇ ਨਾ ਪੈਰ ਤੇ, ਤੇ ਕਹਿ ਦਿੰਦੇ ਕਾਨੂੰਨ ਵਿਵਸਥਾ ਵਿਗੜ ਗਈ ਹੈਗੀ ਜੀ, ਇਸ ਕਿਸੇ ਦਾ ਹਮਲਾ, ਕਿਸੇ ਨੇ ਸਾਡੇ ਤੇ ਹਮਲਾ ਕੀਤਾ। ਹੁਣ ਇਹ ਹਮਲਾ ਨਹੀਂ ਹੈਗਾ ਕੀ ਹੁਣ ਪੰਜਾਬ ਦੇ ਬੀਜੇਪੀ ਲੀਡਰ ਜਾਂ ਜਿਹੜੇ ਜਿਹੜੇ ਅਠਾਈ ਜਾਣੇ ਕੱਲ੍ਹ ਇਕੱਠੇ ਹੋਏ ਸੀ, ਜਿਹੜੇ ਕਹਿੰਦੇ ਅਸੀਂ ਜਾਗੋ ਕੱਢਣੀ, ਉਹ ਇਸ ਪੀੜਤ ਜਿਨ੍ਹਾਂ ਦਾ ਪੁੱਤ ਮਾਰ ਦਿੱਤਾ ਤੁਹਾਡੇ ਇੱਕ ਲੀਡਰ ਨੇ, ਉਹਦੇ ਘਰ ਜਾਣਗੇ, ਉਹਦਾ ਅਫਸੋਸ ਕਰਨਗੇ? ਇਹ ਆਪਣੇ ਆਪ 'ਚ ਹੁਣ ਪੁਲਿਸ ਨੇ ਚਾਹੇ ਬੰਦੇ ਫੜੇ, ਲੇਕਿਨ ਇੱਕੀ ਸਾਲ ਦਾ ਮੁੰਡਾ ਭਜਾ ਭਜਾ ਕੇ ਮਾਰਿਆ ਜਿਹਦਾ ਨਾਂ, ਔਰ ਉਹਨਾਂ ਕੋਲ ਐਡੇ ਕਹਿੰਦੇ ਡਾਂਗਾਂ, ਸੋਟੇ, ਗੰਡਾਸੇ ਜੋ ਕੁਝ ਹੋਇਆ। ਉਹਦੀ ਰਾਤ ਨੌ ਵਜੇ ਦੁਕਾਨ ਬੰਦ ਕਰਕੇ ਨਿਕਲਿਆ, ਜਦੋਂ ਆਪਣੇ ਘਰ ਨੂੰ ਆ ਰਿਹਾ ਤੇ ਇਹਨਾਂ ਨੇ ਘੇਰਾ ਪਾ ਲਿਆ। ਹੁਣ ਚਾਹੇ ਬੰਦੇ ਗ੍ਰਿਫਤਾਰ ਕਰ ਲਏ, ਲੇਕਿਨ ਸਵਾਲ ਤੇ ਕਿ ਇਹਨਾਂ ਨੂੰ ਕੀ ਲਾਇਸੈਂਸ ਮਿਲ ਗਿਆ ਹੈਗਾ? ਤੇ ਜੇ ਉੱਦਾਂ ਕੋਈ ਹੋਵੇ ਤੇ ਕਹਿੰਦੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋ ਗਿਆ। ਆਪ ਇਹਨਾਂ ਸ਼ਰੇਆਮ ਜਿਹੜਾ ਬੰਦਾ ਵੱਢ ਦਿੱਤਾ ਹੈਗਾ, ਕਤਲ ਕੀਤਾ ਹੈਗਾ।
ਜੇ ਉਸ ਮੁੰਡੇ ਤੋਂ ਕੋਈ ਸਮੱਸਿਆ ਸੀ ਤੇ ਕਾਨੂੰਨ ਦਾ ਸਹਾਰਾ ਲਿਆ ਜਾ ਸਕਦਾ ਸੀ, ਉਹਦੀ ਸ਼ਿਕਾਇਤ ਕਰਦੇ ਵੀ ਸਾਨੂੰ ਇਹ ਤੰਗ ਕਰਦਾ, ਪਰੇਸ਼ਾਨ ਕਰਦਾ, ਜਾਂ ਜਿਹੜੀ ਵੀ ਰੰਜਿਸ਼ ਸੀ ਉਹਨਾਂ ਦੀ।
ਹਾਂ, ਤੁਸੀਂ ਉਹਦੇ ਖਿਲਾਫ ਕਾਰਵਾਈ ਕਰਦੇ, ਪੁਲਿਸ ਅਗਰ ਨਹੀਂ ਕਾਰਵਾਈ ਕਰਦੀ ਤੇ ਫਿਰ ਤੁਸੀਂ ਝੰਡਾ ਚੁੱਕਦੇ। ਬਾਰਾਂ ਜਾਣੇ ਸੀ, ਬਾਰਾਂ ਜਾਣਿਆਂ ਨੇ ਇਕੱਲਿਆਂ ਨੇ ਇਹਨਾਂ ਨੇ ਘੇ ਮੁੰਡਾ ਕਰ ਘੇਰਿਆ ਹੈਗਾ। ਰਾਤ ਦੀ ਗੱਲ ਆ, ਕਹਿੰਦੇ ਪਿੱਛੇ ਭੱਜ ਭੱਜ ਕੇ ਕੁੱਟਿਆ, ਕਿਰਪਾਨਾਂ ਵੀ ਕੋਲ ਸੀ, ਔਰ ਪੁਲਿਸ ਨੇ ਕਾਰਵਾਈ ਕਰਦੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ।
ਇਹ ਮਸਲਾ ਕਿੱਥੋਂ ਦਾ? ਇਹ ਮਸਲਾ ਕਿੱਥੋਂ ਦਾ?
ਇਹ ਮੋਗੇ ਦਾ ਮਸਲਾ ਹੈਗਾ, ਇੱਕੀ ਸਾਲ ਮੁੰਡੇ ਦੀ ਹੈ ਜਿਹਦਾ ਕਤਲ ਹੈ, ਨਾਮ harvinder singh ਹੈ, ਪਿੰਡ ਉਹਦਾ ਬੁੱਕਣ ਵਾਲਾ ਰੋਡ, ਪਟਵਾਰਖਾਨੇ ਨੇੜੇ ਉਹਦੀ ਜਿਹੜੀ ਉੱਥੇ ਉਹ ਸੜਕ ਤੇ ਉਹਦਾ ਸਲੂਨ ਸੀ, ਤੇ ਉਹ ਜਦੋਂ ਰਾਤ ਨੌ ਵਜੇ ਬੰਦ ਕਰਕੇ ਤੇ ਫਿਰ ਇਹ ਘਰ ਤੋਂ ਰੇਕੀ ਰਾਸਤੇ 'ਚ ਜਦੋਂ ਆ ਰਿਹਾ ਸੀ, ਪਹਿਲਾਂ ਇੱਕ ਕੋਈ ਮੁੰਡੇ ਨੇ ਰਾਹ ਰੂ ਪੁੱਛਿਆ ਹੋਊਗਾ, ਉਸ ਤੋਂ ਬਾਅਦ ਜਦੋਂ ਗੱਲਾਂ ਦੇ ਵਿੱਚ ਰੁੱਝ ਗਿਆ ਤੇ ਫਿਰ ਬਾਰਾਂ ਜਾਣਿਆਂ ਨੇ ਅਚਾਨਕ ਆ ਕੇ ਹਮਲਾ ਕਰ ਦਿੱਤਾ, ਜਿਨ੍ਹਾਂ ਕੋਲ ਕਹਿੰਦੇ ਕਿ ਡੰਡੇ, ਕਿਰਪਾਨਾਂ, ਖੰਡੇ ਖੁੰਡੇ ਸਾਰੇ ਕੁਝ ਹੈਗੇ। ਉਹਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਿੱਛੇ ਭੱਜ ਭੱਜ ਕੇ ਮਾਰਿਆ। ਔਰ ਇੱਕ ਉਹ ਉੱਥੇ ਲਾਗੇ ਕੋਈ ਪੱਤੀ ਮਲੌਂਕੀ ਆ, ਉੱਥੇ ਕਿਸੇ ਦਰਵਾਜ਼ਾ ਖੁੱਲ੍ਹਾ ਹੋਊਗਾ, ਭੱਜ ਕੇ ਉਹਦੇ ਘਰ ਵੜ ਗਿਆ, ਉੱਥੋਂ ਵੀ ਬਾਹਰ ਕੱਢ ਕੇ ਲਿਆਂਦਾ, ਉਹਨਾਂ ਦੇ ਘਰ ਜਾ ਕੇ ਵੀ ਹਮਲਾ ਕੀਤਾ। ਫਿਰ ਆਂਢੀ ਗੁਆਂਢੀ ਜਦੋਂ ਇਕੱਠੇ ਹੋਏ ਨੇ ਤੇ ਫਿਰ ਇਹ ਭੱਜੇ, ਉਹ ਹਸਪੀਟਲ ਲੈ ਕੇ ਗਏ, ਉਹਦੇ ਘਰ ਦੇ ਵੀ ਆ ਗਏ ਤੇ ਹਸਪੀਟਲ ਪਹੁੰਚ ਕੇ ਉਹਦੀ ਮੌਤ ਹੋ ਗਈ। ਕੋਈ ਜਦੋਂ ਤੁਸੀਂ ਕਿਰਪਾਨਾਂ ਨਾਲ ਹੀ ਵੱਢਿਆ ਹੋਇਆ। ਹੁਣ ਉਹਦੀ ਦੁਕਾਨ ਤੋਂ ਲੈ ਕੇ ਤੇ ਜਿੱਥੋਂ ਉਹ ਜਾ ਕੇ ਲਹੂ ਲੁਹਾਨ ਹੋ ਕੇ ਡਿੱਗਾ, ਹੁਣ ਜਿਹੜੀ ਸੀਸੀਟੀਵੀ ਜਿਹੜੀ ਉਹ ਫੁਟੇਜ ਦੇਖੀ ਜਾ ਰਹੀ। ਲੇਕਿਨ ਇਹ ਦੇਖੋ, ਸ਼ਿਵ ਸੈਨਾ ਦਾ ਪ੍ਰਧਾਨ, ਇਹ ਤੇ ਆਪਣੇ ਆਪ 'ਚ ਇੱਕ ਵੱਡਾ ਸਵਾਲ ਕਿ ਇਹਨਾਂ ਦੀ ਵੀ ਇੰਨੀ ਬਦਮਾਸ਼ੀ। ਇਹ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਬਣ ਕੇ ਬੈਠਾ, ਇਹ ਇਸ ਕਰਕੇ ਬੈਠਾ ਹੈਗਾ, ਜੇ ਉਸ ਲੜਕੇ ਨਾਲ ਕੋਈ ਪੁਰਾਣੀ ਰੰਜਿਸ਼ ਸੀ ਤੇ ਪੁਲਿਸ ਨੂੰ ਮਿਲਦੇ, ਪੁਲਿਸ ਕਾਰਵਾਈ ਕਰਦੇ। ਤੇ ਹੁਣ ਤੁਸੀਂ ਆਪ ਹੀ ਜਿਹੜਾ ਸਟਰੀਟ ਜਸਟਿਸ ਕਰ ਲਿਆ ਹੈਗਾ। ਹੁਣ ਨਾ ਤੇ ਕੋਈ ਬੀਜੇਪੀ ਵਾਲਾ ਲੀਡਰ ਬੋਲੂਗਾ, ਨਾ ਸ਼ਿਵ ਸੈਨਾ ਵਾਲਾ ਲੀਡਰ ਬੋਲੂਗਾ। ਹੁਣ ਕਹਿ ਦਿੰਦੇ ਕਿ ਨਿੱਜੀ ਰੰਜਿਸ਼ ਹੀ। ਹੁਣ ਪੁਲਿਸ ਵੀ, ਸ਼ਿਵ ਸੈਨਾ ਵਾਲੇ ਵੀ, ਬੀਜੇਪੀ ਵਾਲੇ ਵੀ ਇਹਨੂੰ ਰਿੱਜੀ ਨਿੱਜੀ ਰੰਜਿਸ਼ ਬਣਾਉਣਗੇ। ਨੋ ਡਾਊਟ ਨਿੱਜੀ ਰੰਜਿਸ਼ ਆ, ਪਰ ਬੰਦੇ ਨੂੰ ਮਾਰਨ ਦਾ ਹੱਕ ਕਿਹਨੇ ਦੇ ਦਿੱਤਾ? ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਤਾਂ ਬੰਦੇ ਮਾਰੂਗਾ। ਔਰ ਦੂਜੀ ਗੱਲ, ਜਿਹੜੇ ਨਿਹੰਗ ਫੜੇ ਨੇ ਉਹ ਵੀ ਨਿੱਜੀ ਰੰਜਿਸ਼ ਸੀ, ਜਿਹੜਾ ਸੰਦੀਪ ਥਾਪੜ ਆ, ਕਿਉਂਕਿ ਉਹਨਾਂ ਨੂੰ ਗੁੱਸਾ ਇਸ ਕਰਕੇ ਚੜਿਆ ਸੀ ਕਿ ਉਹਨਾਂ ਨੇ ਦਰਬਾਰ ਸਾਹਿਬ ਬਾਰੇ ਗਲਤ ਟਿੱਪਣੀ ਕੀਤੀ ਸੀ। ਜਿੱਦਾਂ ਦਰਬਾਰ ਸਾਹਿਬ ਤੇ ਜਿਹੜਾ ਤਿੰਨ, ਚਾਰ, ਪੰਜ, ਛੇ ਜੂਨ ਨੂੰ ਜਦੋਂ ਉਹ ਵੇਲੇ ਜਿਹੜੇ ਸੋਗ ਵਾਲੇ ਦਿਨ ਹੁੰਦੇ ਨੇ, ਤੇ ਜੇ ਕੋਈ ਇੱਦਾਂ ਦਾ ਸ਼ਿਵ ਸੈਨਾ ਵਾਲਾ ਬੰਦਾ, ਵਿਵਾਦਤ ਚਿਹਰਾ ਇੱਦਾਂ ਦੇ ਜਾ ਕੇ ਉੱਥੇ ਉਸੇ ਦਿਨ ਲੱਡੂ ਵੰਡੂਗਾ ਤੇ ਫਿਰ ਤੇ ਲੋਕੀ ਭੜਕਣਗੇ ਨਾ। ਤੇ ਜਿਸ ਸਥਿਤੀ 'ਚ ਇਹ ਬਹੁਤ ਹੀ ਮਾੜੇ ਹਾਲਾਤ ਨੇ ਔਰ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਹੋਵੇ, ਤੇ ਇਸ ਕਰਕੇ ਮਸਲੇ ਦੇ ਵਿੱਚ ਨਾ ਤੇ ਹੁਣ ਬੀਜੇਪੀ ਬੋਲੂਗੀ, ਨਾ ਹੁਣ ਬੀਜੇਪੀ ਵਾਲਿਆਂ ਨੂੰ ਲੱਗੂਗਾ ਕਿ ਕਾਨੂੰਨ ਵਿਵਸਥਾ, ਹੁਣ ਕਹਿਣਗੇ ਕਾਨੂੰਨ ਵਿਵਸਥਾ, ਹੁਣ ਤਾਂ ਨਹੀਂ ਕਹਿਣਗੇ ਖਰਾਬ ਆ, ਹੁਣ ਤਾਂ ਨਹੀਂ ਕਹਿਣਗੇ ਕਿ ਮੁੱਖ ਮੰਤਰੀ bhagwant mann ਅਸਤੀਫਾ ਦੇਵੇ, ਨਾ ਇਹ ਹੁਣ ਬੀਜੇਪੀ ਦੇ ਪ੍ਰਧਾਨ ਜਾ ਕੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ, ਕਿਉਂਕਿ ਸ਼ਿਵ ਸੈਨਾ ਵਾਲਾ ਤੇ ਸ਼ਿਵ ਸੈਨਾ ਵਾਲੇ ਕੀ ਬੀਜੇਪੀ ਦੀ ਪੈਦਾਇਸ਼ ਆ? ਜੇ ਬੀਜੇਪੀ ਆਰਐਸਐਸ ਦੀ ਪੈਦਾਇਸ਼ ਆ ਤੇ ਕੀ ਸ਼ਿਵ ਸੈਨਾ ਬੀਜੇਪੀ ਦੀ ਪੈਦਾਇਸ਼ ਆ? ਹੁਣ ਕੋਈ ਨਹੀਂ ਬੋਲਣਗੇ। ਹੁਣ ਤੇ ਜਾ ਕੇ ਕੋਈ ਪੰਜਾਬ ਦੇ ਵੱਡੇ ਵੱਡੇ ਅਫਸਰ ਜਾਂ ਪੰਜਾਬ ਦੇ ਬੀਜੇਪੀ ਦੇ ਲੀਡਰ ਜਾ ਕੇ ਹੁਣ ਮੋਗੇ ਦੇ ਐਸਐਸਪੀ ਦੇ ਨਾਲ ਨਹੀਂ ਗੱਲ ਕਰਨਗੇ ਨਾ, ਲੁਧਿਆਣੇ ਵਾਲੇ ਸੀਪੀ ਦੇ ਨਾਲ ਜ਼ਰੂਰ ਵੱਡੇ ਵੱਡੇ ਜਿਹੜੇ ਸੰਵਿਧਾਨਕ ਅਹੁਦਿਆਂ ਤੇ ਬੰਦੇ ਬੈਠੇ ਉਹ ਜਾ ਕੇ ਡਾਇਰੈਕਸ਼ਨ ਪਾਸ ਕਰਦੇ ਨੇ ਕਿ ਪੂਰੀ ਨਿਗਰਾਨੀ ਹੇਠ, ਮੇਰੀ ਨਿਗਰਾਨੀ ਹੇਠ ਹੀ ਕੇਸ ਦੀ ਕਾਰਵਾਈ ਚੱਲੂਗੀ। ਹੁਣ ਇਹ ਸਵਾਲ ਹੈ ਕਿ ਇਹ ਬੀਜੇਪੀ ਨੂੰ ਚਾਹੀਦਾ ਕਿ ਜੇ ਕਿਸੇ ਨਾਲ ਧੱਕਾ ਹੁੰਦਾ ਨਾ, ਫਿਰ ਸਾਰਿਆਂ ਦੇ ਬਰਾਬਰ ਜਾਇਆ ਕਰੋ।
ਔਰ ਸ਼ਿਵ ਸੈਨਾ ਵਾਲੇ ਜਿਹਦੇ ਪਿੱਛੇ ਤੁਸੀਂ ਉਹਨਾਂ ਨੂੰ ਹੋਰ ਸ਼ਹਿ ਦੇ ਰਹੇ ਨੇ, ਉਹਨਾਂ ਦਾ ਗਲਤ ਕਦਮ ਸੀ। ਜਾਂ ਤੇ ਬੀਜੇਪੀ ਵਾਲੇ ਕਹਿਣ ਕਿ ਵਾਕਈ ਦਰਬਾਰ ਸਾਹਿਬ ਤੇ ਹਮਲਾ ਸਹੀ, ਜਾਂ ਤੇ ਇਹ ਕਹਿਣ, ਜਾਂ ਫਿਰ ਜਿਹੜੇ ਲੱਡੂ ਵੰਡਣ ਦੇ ਵੰਡਦੇ ਹੈਗੇ ਨੇ ਫਿਰ ਉਹਨਾਂ ਦਾ ਵਿਰੋਧ ਕਰਨ। ਬੀਜੇਪੀ ਫਿਰ ਸਟੈਂਡ ਵੀ ਸਪਸ਼ਟ ਕਰੇ ਨਾ। ਔਰ ਇਹ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਕਹਿੰਦੇ ਸੀ ਕਿ ਅਸੀਂ ਅੰਮ੍ਰਿਤਸਰ ਤੋਂ ਜਾਗੋ ਕੱਢਣੀ ਆ, ਪਹਿਲਾਂ ਮੋਗੇ ਤੋਂ ਜਾਗੋ ਕੱਢੋ, ਜਿਹੜੇ ਤੁਹਾਡੇ ਇੱਕ ਪ੍ਰਧਾਨ ਨੇ ਇੱਕ ਸ਼ਰੇਆਮ ਇੱਕੀ ਸਾਲ ਦੇ ਮੁੰਡੇ ਦਾ ਕਤਲ ਕਰ ਦਿੱਤਾ ਹੈ।
ਜੀ, ਤਾਂ ਬਹੁਤ ਸ਼ੁਕਰੀਆ ਜੀ। ਤੇ ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਮਸਲਿਆਂ ਤੇ ਅਸੀਂ ਗੱਲਬਾਤ ਸਾਂਝੀ ਕੀਤੀ ਹੈ। ਤੁਹਾਡਾ ਇਹਨਾਂ ਮੁੱਦਿਆਂ ਬਾਰੇ ਕੀ ਸਮਝਣਾ, ਕੀ ਸੋਚਣਾ, ਆਪਣੇ ਆਪਣੇ ਵਿਚਾਰ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।